ਮੈਂ ਕੱਢ ਕੇ ਲਿਆਂਦਾ ਵਾ। ਮੇਰਾ ਨਾਂ ਅਸ਼ੋਕ ਕੁਮਾਰ ਆ। ਇਹ ਤੇ ਫੇਰ ਦੀ ਉੱਥੇ ਬੈਠੀ ਦੀ ਆ। ਇਹ ਕਹਿਣ ਡਈ ਵੀ ਮੇਰੇ ਇੱਕ ਮਿੰਟ ਜਾ, ਉਹ ਕਹਿਣ ਡਈ ਸੀ ਵੀ ਮੈਂ ਕੋਈ ਮੁੰਡਾ ਵਾ, ਉਹਦੇ ਨਾਲ ਪਿਆਰ ਕਰਨੀ ਆ ਫੇਰ ਦੀ। ਉਹ ਹੁਣ ਜਵਾਬ ਦੇ ਗਿਆ ਵਾ ਤੇ ਆਹ ਵਾਲਾ ਛਾਲ ਮਾਰ ਲਈ ਜੀ। ਉਹ ਝਾੜ ਲਾ ਕੇ ਬੈਠੀ ਦੀ। ਆਹ
ਛਾਲ ਵੀ ਉੱਥੋਂ ਹੀ ਮਾਰੀ ਆ।
ਹੈ। ਗੱਲਬਾਤ ਆਹੋ, ਮੈਂ ਉਹਨੂੰ ਪੁੱਛਿਆ ਤੇ ਅਸੀਂ ਤੇ ਕਹਿੰਦੇ ਜਾ ਚੱਲ ਜਾ ਘਰ ਨੂੰ ਆਪਣੇ। ਤੇ ਉਹ ਕਹਿੰਦੀ ਮੈਂ ਚੱਲ ਨਹੀਂ ਚਾਹੀਦਾ, ਘਰ ਦਾ ਨੰਬਰ ਵੀ ਦਿੰਦੀ, ਕੋਈ ਗੱਲ ਨਹੀਂ ਕਰਦੀ, ਕੋਈ ਦੱਸਦੀ ਦੀ ਕੋਈ ਗੱਲ ਨਹੀਂ। ਆਹ ਗੁਰਦਾਸਪੁਰ ਲਾਗੇ ਪਿੰਡ ਦੱਸਿਆ ਇਹ ਕ- ਕੀ ਕਰਾਇਆ ਬਟਾਲਾ ਕੀ ਆ ਉਹ।
ਛਾਲ ਮਾਰਦੇ ਫਿਰ ਕੱਢਿਆ ਕਿੰਨਾ ਨੇ?
ਹਾਂਜੀ, ਉਹ ਕੱਢਿਆ ਹੁਣੇ ਮੈਂ ਤੇ ਇਹਨੇ ਕੱਢਿਆ, ਦੋਵੇਂ ਨੇ ਇੱਥੇ ਆ ਕੇ ਹੋਰ ਕਿੰਨੇ ਕੱਢਣਾ ਸੀ?
ਕੱਢਿਆ ਕਿੰਨਾ ਨੇ ਬਾਹਰ?
ਅਸੀਂ ਨਹੀਂ ਦੱਸਿਆ ਪੁਲਿਸ ਨੂੰ, ਅਸੀਂ ਕੀ ਦੱਸਣਾ ਹੈਗਾ ਵੀ ਅਸੀਂ ਤੇ ਆ ਚੱਕਰ 'ਚ ਪੈਂਦੇ ਨਹੀਂ, ਮੁੜ ਕੇ ਪੁੱਛ ਕੇ ਪਤਾ ਕਿੰਨੀ ਹੁੰਦੀ ਆ।
ਭਾਈ ਨਾ ਜਸ਼ਪਾਲ ਜੀ, ਮੈਂ ਧਾਰੀਵਾਲ ਲੋਕਲ ਹੀ। ਮੈਂ ਸਰ ਆਪਣੇ ਨਹਿਰ ਤੋਂ ਫਰੂਟ ਲੈ ਰਿਹਾ ਸੀ ਲੱਖੇ ਦੁਕਾਨ ਤੋਂ, ਤੇ ਵੇਖਦੇ ਵੇਖਦੇ ਕੁੜੀ ਨੇ ਛਾਲ ਮਾਰੀ ਆ ਤੇ ਅੱਗੇ ਹੀ ਆਏ ਆ। ਫਿਰ ਅੱਗੇ ਤੱਕ ਗਏ ਆ, ਸਾਨੂੰ ਪਤਾ ਲੱਗਾ। ਫਿਰ ਸਾਹਮਣੇ ਆਵਾਜ਼ ਪੀਰ ਬਾਬੇ ਦੀ ਜਗ੍ਹਾ ਤੋਂ ਆਈ ਆ ਵੀ ਕੁੜੀ ਉਸੇ ਕਿਨਾਰੇ ਤੇ ਲੱਗੀ ਆ। ਉਸ ਟਾਈਮ ਮੈਂ ਆਪਣੀ ਬਾਈਕ ਚੱਪਲ ਚੁੱਪਲ ਲਾਈ ਤੇ ਮੈਂ ਦਵਾ ਦਵਾ ਨਹਿਰ ਦੇ ਥੱਲੇ ਗਿਆ ਵਾਂ ਤੇ ਕੁੜੀ ਨੂੰ ਤੇ ਮੇਰੇ ਨਾਲ ਸ਼ੋਕ ਮਾਰੀ। ਅਸੀਂ ਦੋਨਾਂ ਕੁੜੀ ਨੂੰ ਫੜ ਕੇ ਤੇ ਉੱਪਰ ਲਿਆਂਦਾ। ਹਾਂਜੀ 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 ਬਚਾ ਜੀ। ਅਸੀਂ ਇਹੀ ਭਾਈ ਕੁਛ ਨਹੀਂ ਕੁਝ ਲਾ ਸਾਰੇ ਪੋਤੇ ਨੇ ਕਰਮਚਾਰੀ ਸਾਰੇ ਬੈਠੇ ਹੋਏ ਨੇ ਕਿ ਆਪੇ ਤਲਾਹ ਕਰ ਦਿੰਦੇ ਆ ਕਿ ਪੁਲਿਸ ਆਉਂਦੀ ਤਾਂ ਆਪੇ ਬਾਕੀ ਕਾਰਵਾਈ ਅੱਗੇ ਕਰਦੀ ਹੈ।
ਕੈਪਟਨ ਸ਼ਰਮਾ ਜੀ। ਇਹ ਬੇਟੀ ਬੈਠੀ ਸੀ ਉੱਥੇ, ਰੋਣ ਡਈ ਸੀ ਤੇ ਮੈਂ ਇਹਨੂੰ ਪੁੱਛਿਆ ਕਿ ਬੇਟੀ ਕਿਉਂ ਰੋਣ ਡਈ ਆ? ਤੇ ਕਹਿੰਦੀ ਕੋਈ ਮੈਨੂੰ ਪ੍ਰੋਬਲਮ ਨਹੀਂ। ਤੇ ਇੱਕ ਦਿਨ ਪਹਿਲਾਂ ਵੀ, ਦੋ ਤਿੰਨ ਦਿਨ ਪਹਿਲਾਂ ਵੀ ਆਈ ਸੀ, ਕਹਿੰਦੀ ਮੈਂ ਗੁਰਦਾਸਪੁਰ ਜਾਣਾ ਵਾਂ। ਤੇ ਅੱਜ ਥੋੜੀ ਦੇਰ ਬਾਅਦ ਮੈਂ ਇਹਨੂੰ ਪੁੱਛਿਆ ਵੀ ਆ ਕਿ ਕੋਈ ਪ੍ਰੋਬਲਮ ਦੱਸੋ, ਇਹਨੇ ਕੋਈ ਦੱਸਿਆ ਨਹੀਂ ਹੈਗਾ। ਤੇ ਮੈਂ ਥੋੜੀ ਦੇਰ ਪਰਾਂ ਗਿਆ ਵਾਂ ਤੇ ਉਹਨੇ ਦੇ ਆ ਕੇ ਨੇ ਛਾਲ ਮਾਰ ਦਿੱਤੀ ਆ। ਇਹਦੇ ਕੋਲ ਮੋਬਾਈਲ ਸੀ ਇੱਕ, ਇੱਕ ਇਹਦੇ ਕੋਲ ਮਠਿਆਈ ਦਾ ਡੱਬਾ ਸੀ। ਤੇ ਇਹ ਸਾਰੇ ਲੋਕ ਇਕੱਠੇ ਹੋ ਗਏ ਆ ਤੇ ਇੱਥੇ ਇਹਨੂੰ ਬਾਹਰ ਕੱਢਿਆ ਵਾ ਤੇ ਇਹ ਲੜਕੀ ਪਰੇਸ਼ਾਨ ਆ ਤੇ ਆਪਣਾ ਪਿੰਡ ਬਥਾਲਾ ਦੱਸ ਰਹੀ ਹੈਗੀ। ਇਹ ਇਹ ਨਹਿਰ ਦੇ ਪੁਲ ਤੇ ਬੈਠੀ ਹੋਈ ਸੀ। ਹਾਂ, ਸਵੇਰ ਦੀ ਬੈਠੀ ਹੋਈ ਸੀ। ਤੇ ਇਹਨੂੰ ਮੈਂ ਪੁੱਛਿਆ ਵੀ ਆ ਕਿ ਬੇਟੇ ਕੋਈ ਪ੍ਰੋਬਲਮ ਦੱਸ, ਤੇ ਇਹਨੇ ਬੇਟੀ ਨੇ ਕਹਿੰਦੀ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਮੈਂ ਇਹਨੂੰ ਪੁੱਛਿਆ ਕਿ ਤੂੰ ਰੋਟੀ ਖਾਣੀ ਆ ਜਾਂ ਤੈਨੂੰ ਪੈਸੇ ਚਾਹੀਦੀ ਆ ਤੇ ਤੈਨੂੰ ਇਹ ਤੇਰੀ ਹੈਲਪ ਕਰਨੇ ਆ, ਤੇ ਪਰ ਇਹਨੇ ਦੱਸਿਆ ਕਿ ਕੋਈ ਮੈਨੂੰ ਪ੍ਰੋਬਲਮ ਨਹੀਂ ਹੈਗੀ ਹੈਗੀ। ਤੇ ਥੋੜੀ ਦੇਰ ਬਾਅਦ ਇਹਨੇ ਛਾਲ ਮਾਰ ਦਿੱਤੀ ਹੈਗੀ।
ਮੈਂ ਕੱਢ ਕੇ ਲਿਆਂਦਾ ਵਾ। ਮੇਰਾ ਨਾਂ ਅਸ਼ੋਕ ਕੁਮਾਰ ਆ। ਇਹ ਤੇ ਫੇਰ ਦੀ ਉੱਥੇ ਬੈਠੀ ਦੀ ਆ। ਇਹ ਕਹਿਣ ਡਈ ਵੀ ਮੇਰੇ ਇੱਕ ਮਿੰਟ ਜਾ, ਉਹ ਕਹਿਣ ਡਈ ਸੀ ਵੀ ਮੈਂ ਕੋਈ ਮੁੰਡਾ ਵਾ, ਉਹਦੇ ਨਾਲ ਪਿਆਰ ਕਰਨੀ ਆ ਫੇਰ ਦੀ। ਉਹ ਹੁਣ ਜਵਾਬ ਦੇ ਗਿਆ ਵਾ ਤੇ ਆਹ ਵਾਲਾ ਛਾਲ ਮਾਰ ਲਈ ਜੀ। ਉਹ ਝਾੜ ਲਾ ਕੇ ਬੈਠੀ ਦੀ। ਆਹ
ਛਾਲ ਵੀ ਉੱਥੋਂ ਹੀ ਮਾਰੀ ਆ।
ਹੈ। ਗੱਲਬਾਤ ਆਹੋ, ਮੈਂ ਉਹਨੂੰ ਪੁੱਛਿਆ ਤੇ ਅਸੀਂ ਤੇ ਕਹਿੰਦੇ ਜਾ ਚੱਲ ਜਾ ਘਰ ਨੂੰ ਆਪਣੇ। ਤੇ ਉਹ ਕਹਿੰਦੀ ਮੈਂ ਚੱਲ ਨਹੀਂ ਚਾਹੀਦਾ, ਘਰ ਦਾ ਨੰਬਰ ਵੀ ਦਿੰਦੀ, ਕੋਈ ਗੱਲ ਨਹੀਂ ਕਰਦੀ, ਕੋਈ ਦੱਸਦੀ ਦੀ ਕੋਈ ਗੱਲ ਨਹੀਂ। ਆਹ ਗੁਰਦਾਸਪੁਰ ਲਾਗੇ ਪਿੰਡ ਦੱਸਿਆ ਇਹ ਕ- ਕੀ ਕਰਾਇਆ ਬਟਾਲਾ ਕੀ ਆ ਉਹ।
ਛਾਲ ਮਾਰਦੇ ਫਿਰ ਕੱਢਿਆ ਕਿੰਨਾ ਨੇ?
ਹਾਂਜੀ, ਉਹ ਕੱਢਿਆ ਹੁਣੇ ਮੈਂ ਤੇ ਇਹਨੇ ਕੱਢਿਆ, ਦੋਵੇਂ ਨੇ ਇੱਥੇ ਆ ਕੇ ਹੋਰ ਕਿੰਨੇ ਕੱਢਣਾ ਸੀ?
ਕੱਢਿਆ ਕਿੰਨਾ ਨੇ ਬਾਹਰ?
ਅਸੀਂ ਨਹੀਂ ਦੱਸਿਆ ਪੁਲਿਸ ਨੂੰ, ਅਸੀਂ ਕੀ ਦੱਸਣਾ ਹੈਗਾ ਵੀ ਅਸੀਂ ਤੇ ਆਹ ਚੱਕਰ 'ਚ ਪੈਂਦੇ ਨਹੀਂ, ਮੁੜ ਕੇ ਪੁੱਛ ਕੇ ਪਤਾ ਕਿੰਨੀ ਹੁੰਦੀ ਆ।
ਭਾਈ ਨਾ ਜਸ਼ਪਾਲ ਜੀ, ਮੈਂ ਧਾਰੀਵਾਲ ਲੋਕਲ ਹੀ। ਮੈਂ ਸਰ ਆਪਣੇ ਨਹਿਰ ਤੋਂ ਫਰੂਟ ਲੈ ਰਿਹਾ ਸੀ ਲੱਖੇ ਦੁਕਾਨ ਤੋਂ, ਤੇ ਵੇਖਦੇ ਵੇਖਦੇ ਕੁੜੀ ਨੇ ਛਾਲ ਮਾਰੀ ਆ ਤੇ ਅੱਗੇ ਹੀ ਆਏ ਆ, ਫਿਰ ਅੱਗੇ ਤੱਕ ਗਏ ਆ, ਸਾਨੂੰ ਪਤਾ ਲੱਗਾ। ਫਿਰ ਸਾਹਮਣੇ ਆਵਾਜ਼ ਪੀਰ ਬਾਬੇ ਦੀ ਜਗ੍ਹਾ ਤੋਂ ਆਈ ਆ ਵੀ ਕੁੜੀ ਉਸ ਕਿਨਾਰੇ ਤੇ ਲੱਗੀ ਆ। ਉਸ ਟਾਈਮ ਮੈਂ ਆਪਣੀ ਬਾਈ ਚੱਪਲ ਚੁੱਪਲ ਲਾਈ ਤੇ ਮੈਂ ਦਵਾ ਦਵਾ ਨਹਿਰ ਦੇ ਥੱਲੇ ਗਿਆ ਵਾਂ ਤੇ ਕੁੜੀ ਨੂੰ ਤੇ ਮੇਰੇ ਨਾਲ ਸ਼ੋਕ ਮਾਰੀ, ਅਸੀਂ ਦੋਨਾਂ ਕੁੜੀ ਨੂੰ ਫੜ ਕੇ ਤੇ ਉੱਪਰ ਲਿਆਂਦਾ। ਹਾਂਜੀ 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 ਬਚਾ ਜੀ। ਅਸੀਂ ਇਹੀ ਭਾਈ ਕੁਛ ਨਹੀਂ ਕੁਛ ਲਾ ਸਾਰੇ ਪੋਤੇ ਨੇ ਕਰਮਚਾਰੀ ਸਾਰੇ ਬੈਠੇ ਹੋਏ ਨੇ ਕਿ ਆਪੇ ਤਲਾਹ ਕਰ ਦਿੰਦੇ ਆ ਕਿ ਪੁਲਿਸ ਆਉਂਦੀ ਤਾਂ ਆਪੇ ਬਾਕੀ ਕਾਰਵਾਈ ਅੱਗੇ ਕਰਦੀ ਹੈ।
ਕੈਪਟਨ ਸ਼ਰਮਾ ਜੀ, ਇਹ ਬੇਟੀ ਬੈਠੀ ਸੀ ਉੱਥੇ ਰੋਣ ਡਈ ਸੀ ਤੇ ਮੈਂ ਇਹਨੂੰ ਪੁੱਛਿਆ ਕਿ ਬੇਟੀ ਕਿਉਂ ਰੋਣ ਡਈ ਆ, ਤੇ ਕਹਿੰਦੀ ਕੋਈ ਮੈਨੂੰ ਪ੍ਰੋਬਲਮ ਨਹੀਂ। ਤੇ ਇੱਕ ਦਿਨ ਪਹਿਲਾਂ ਵੀ, ਦੋ ਤਿੰਨ ਦਿਨ ਪਹਿਲਾਂ ਵੀ ਆਈ ਸੀ, ਕਹਿੰਦੀ ਮੈਂ ਗੁਰਦਾਸਪੁਰ ਜਾਣਾ ਵਾ। ਤੇ ਅੱਜ ਥੋੜੀ ਦੇਰ ਬਾਅਦ ਮੈਂ ਇਹਨੂੰ ਪੁੱਛਿਆ ਵੀ ਆ ਕਿ ਕੋਈ ਪ੍ਰੋਬਲਮ ਦੱਸੋ, ਇਹਨੇ ਕੋਈ ਦੱਸਿਆ ਨਹੀਂ ਹੈਗਾ। ਤੇ ਮੈਂ ਥੋੜੀ ਦੇਰ ਪਰਾਂ ਗਿਆ ਵਾਂ ਤੇ ਉਹਨੇ ਦੇ ਆ ਕੇ ਨੇ ਛਾਲ ਮਾਰ ਦਿੱਤੀ ਆ। ਇਹਦੇ ਕੋਲ ਮੋਬਾਈਲ ਸੀ ਇੱਕ, ਇੱਕ ਇਹਦੇ ਕੋਲ ਮਠਿਆਈ ਦਾ ਡੱਬਾ ਸੀ। ਤੇ ਇਹ ਸਾਰੇ ਲੋਕ ਇਕੱਠੇ ਹੋ ਗਏ ਆ ਤੇ ਇੱਥੇ ਇਹਨੂੰ ਬਾਹਰ ਕੱਢਿਆ ਵਾ ਤੇ ਇਹ ਲੜਕੀ ਪਰੇਸ਼ਾਨ ਆ ਤੇ ਆਪਣਾ ਪਿੰਡ ਬਥਾਲਾ ਦੱਸ ਰਹੀ ਹੈਗੀ। ਇਹ ਇਹ ਨਹਿਰ ਦੇ ਪੁਲ ਤੇ ਬੈਠੀ ਹੋਈ ਸੀ, ਹਾਂ ਸਵੇਰ ਦੀ ਬੈਠੀ ਹੋਈ ਸੀ। ਤੇ ਇਹਨੂੰ ਮੈਂ ਪੁੱਛਿਆ ਵੀ ਆ ਕਿ ਬੇਟੇ ਕੋਈ ਪ੍ਰੋਬਲਮ ਦੱਸ, ਤੇ ਇਹਨੇ ਬੇਟੀ ਨੇ ਕਹਿੰਦੀ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਮੈਂ ਇਹਨੂੰ ਪੁੱਛਿਆ ਕਿ ਤੂੰ ਰੋਟੀ ਖਾਣੀ ਆ ਜਾਂ ਤੈਨੂੰ ਪੈਸੇ ਚਾਹੀਦੀ ਆ ਤੇ ਤੈਨੂੰ ਇਹ ਤੇਰੀ ਹੈਲਪ ਕਰਨੇ ਆ, ਤੇ ਪਰ ਇਹਨੇ ਦੱਸਿਆ ਕਿ ਕੋਈ ਮੈਨੂੰ ਪ੍ਰੋਬਲਮ ਨਹੀਂ ਹੈਗੀ ਹੈਗੀ। ਤੇ ਥੋੜੀ ਦੇਰ ਬਾਅਦ ਇਹਨੇ ਛਾਲ ਮਾਰ ਦਿੱਤੀ ਹੈਗੀ।
ਮੈਂ ਕੱਢ ਕੇ ਲਿਆਂਦਾ ਵਾ। ਮੇਰਾ ਨਾਂ ਸ਼ੋਕ ਕੁਮਾਰ। ਇਹ ਤੇ ਫੇਰ ਦੀ ਉੱਥੇ ਬੈਠੀ ਦੀ ਆ, ਇਹ ਕਹਿਣ ਡਈ ਵੀ ਮੇਰੀ ਇੱਕ ਮਿੰਟ ਜਾ, ਉਹ ਕਹਿਣ ਡਈ ਸੀ ਵੀ ਮੈਂ ਕੋਈ ਮੁੰਡਾ ਵਾ ਉਹਦੇ ਨਾਲ ਪਿਆਰ ਕਰਨੀ ਆ ਫੇਰ ਦੀ, ਉਹ ਹੁਣ ਜਵਾਬ ਦੇ ਗਿਆ ਵਾ ਤੇ ਆਹ ਵਾਲਾ ਛਾਲ ਮਾਰ ਲਈ ਜੇ। ਉਹ ਝਾੜ ਲਾ ਕੇ ਬੈਠੀ ਦੀ। ਆਹ
ਛਾਲ ਵੀ ਉੱਥੋਂ ਹੀ ਮਾਰੀ ਆ।
ਹੈ ਗੱਲਬਾਤ ਆਹੋ, ਮੈਂ ਉਹਨੂੰ ਪੁੱਛਿਆ ਤੇ ਅਸੀਂ ਤੇ ਕਹਿੰਦੇ ਜਾ ਚੱਲ ਜਾ ਘਰ ਨੂੰ ਆਪਣੇ, ਤੇ ਉਹ ਕਹਿੰਦੀ ਮੈਂ ਚੱਲ ਨਹੀਂ ਚਾਹੀਦਾ, ਘਰ ਦਾ ਨੰਬਰ ਵੀ ਦਿੰਦੀ, ਕੋਈ ਗੱਲ ਨਹੀਂ ਕਰਦੀ, ਕੋਈ ਦੱਸਦੀ ਦੀ ਕੋਈ ਗੱਲ ਨਹੀਂ। ਯਾਰ ਗੁਰਦਾਸਪੁਰ ਲਾਗੇ ਪਿੰਡ ਦੱਸਿਆ ਇਹ ਕੀ ਕਰਾਇਆ ਬਟਾਲਾ ਕੀ ਆ ਉਹ।
ਛਾਲ ਮਾਰਦੇ ਫਿਰ ਕੱਢਿਆ ਕਿੰਨਾ ਨੇ?
ਹਾਂਜੀ, ਉਹ ਕੱਢਿਆ ਹੁਣੇ ਮੈਂ ਤੇ ਇਹਨੇ ਕੱਢਿਆ ਦੋਵੇਂ ਨੇ ਇੱਥੇ ਆ ਕੇ, ਹੋਰ ਕਿੰਨੇ ਕੱਢਣਾ ਸੀ?
ਕੱਢਿਆ ਕਿੰਨਾ ਨੇ ਬਾਹਰ?
ਅਸੀਂ ਨਹੀਂ ਦੱਸਿਆ ਪੁਲਿਸ ਨੂੰ, ਅਸੀਂ ਕੀ ਦੱਸਣਾ ਹੈਗਾ ਵੀ ਅਸੀਂ ਤੇ ਆਹ ਚੱਕਰ 'ਚ ਪੈਂਦੇ ਨਹੀਂ, ਮੁੜ ਕੇ ਪੁੱਛ ਕੇ ਪਤਾ ਕਿੰਨੀ ਹੁੰਦੀ ਆ।
ਭਾਈ ਨਾ ਜਸ਼ਪਾਲ ਜੀ, ਮੈਂ ਧਾਰੀਵਾਲ ਲੋਕਲ ਹੀ। ਮੈਂ ਸਰ ਆਪਣੇ ਨਹਿਰ ਤੋਂ ਫਰੂਟ ਲੈ ਰਿਹਾ ਸੀ ਲੱਖੇ ਦੁਕਾਨ ਤੋਂ, ਤੇ ਵੇਖਦੇ ਵੇਖਦੇ ਕੁੜੀ ਨੇ ਛਾਲ ਮਾਰੀ ਆ ਤੇ ਅੱਗੇ ਹੀ ਆਏ ਆ, ਫਿਰ ਅੱਗੇ ਤੱਕ ਗਏ ਆ, ਸਾਨੂੰ ਪਤਾ ਲੱਗਾ। ਫਿਰ ਸਾਹਮਣੇ ਆਵਾਜ਼ ਪੀਰ ਬਾਬੇ ਦੀ ਜਗ੍ਹਾ ਤੋਂ ਆਈ ਆ ਵੀ ਕੁੜੀ ਉਸ ਕਿਨਾਰੇ ਤੇ ਲੱਗੀ ਆ। ਉਸ ਟਾਈਮ ਮੈਂ ਆਪਣੀ ਬਾਈ ਚੱਪਲ ਚੁੱਪਲ ਲਾਈ ਤੇ ਮੈਂ ਦਵਾ ਦਵਾ ਨਹਿਰ ਦੇ ਥੱਲੇ ਗਿਆ ਵਾਂ ਤੇ ਕੁੜੀ ਨੂੰ ਤੇ ਮੇਰੇ ਨਾਲ ਸ਼ੋਕ ਮਾਰੀ, ਅਸੀਂ ਦੋਨਾਂ ਕੁੜੀ ਨੂੰ ਫੜ ਕੇ ਤੇ ਉੱਪਰ ਲਿਆਂਦਾ।
ਹਾਂਜੀ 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 ਬਚਾ ਜੀ।
ਬਚਾ ਹੋ ਗਿਆ ਪੁਲਿਸ ਨੂੰ ਕੀਤੀ ਇਤਲਾਹ?
ਆਈ ਆਈ ਭਾਈ, ਕੁਛ ਨਹੀਂ ਕੁਛ ਲਾ ਸਾਰੇ ਪੋਤੇ ਨੇ ਕਰਮਚਾਰੀ ਸਾਰੇ ਬੈਠੇ ਹੋਏ ਨੇ ਕਿ ਆਪੇ ਤਲਾਹ ਕਰ ਦਿੰਦੇ ਆ ਕਿ ਪੁਲਿਸ ਆਉਂਦੀ ਤਾਂ ਆਪੇ ਬਾਕੀ ਕਾਰਵਾਈ ਅੱਗੇ ਕਰਦੀ ਹੈ।
ਕੈਪਟਨ ਸ਼ਰਮਾ ਜੀ, ਇਹ ਬੇਟੀ ਬੈਠੀ ਸੀ ਉੱਥੇ ਰੋਣ ਡਈ ਸੀ ਤੇ ਮੈਂ ਇਹਨੂੰ ਪੁੱਛਿਆ ਕਿ ਬੇਟੀ ਕਿਉਂ ਰੋਣ ਡਈ ਆ, ਤੇ ਕਹਿੰਦੀ ਕੋਈ ਮੈਨੂੰ ਪ੍ਰੋਬਲਮ ਨਹੀਂ। ਤੇ ਇੱਕ ਦਿਨ ਪਹਿਲਾਂ ਵੀ, ਦੋ ਤਿੰਨ ਦਿਨ ਪਹਿਲਾਂ ਵੀ ਆਈ ਸੀ, ਕਹਿੰਦੀ ਮੈਂ ਗੁਰਦਾਸਪੁਰ ਜਾਣਾ ਵਾਂ। ਤੇ ਅੱਜ ਥੋੜੀ ਦੇਰ ਬਾਅਦ ਮੈਂ ਇਹਨੂੰ ਪੁੱਛਿਆ ਵੀ ਆ ਕਿ ਕੋਈ ਪ੍ਰੋਬਲਮ ਦੱਸੋ, ਇਹਨੇ ਕੋਈ ਦੱਸਿਆ ਨਹੀਂ ਹੈਗਾ। ਤੇ ਮੈਂ ਥੋੜੀ ਦੇਰ ਪਰਾਂ ਗਿਆ ਵਾਂ ਤੇ ਉਹਨੇ ਦੇ ਆ ਕੇ ਨੇ ਛਾਲ ਮਾਰ ਦਿੱਤੀ ਆ। ਇਹਦੇ ਕੋਲ ਮੋਬਾਈਲ ਸੀ ਇੱਕ, ਇੱਕ ਇਹਦੇ ਕੋਲ ਮਠਿਆਈ ਦਾ ਡੱਬਾ ਸੀ। ਤੇ ਇਹ ਸਾਰੇ ਲੋਕ ਇਕੱਠੇ ਹੋ ਗਏ ਆ ਤੇ ਇੱਥੇ ਇਹਨੂੰ ਬਾਹਰ ਕੱਢਿਆ ਵਾ ਤੇ ਇਹ ਲੜਕੀ ਪਰੇਸ਼ਾਨ ਆ ਤੇ ਆਪਣਾ ਪਿੰਡ ਬਥਾਲਾ ਦੱਸ ਰਹੀ ਹੈਗੀ।
ਕਿੱਥੇ ਬੈਠੀ ਸੀ ਸਵੇਰ?
ਇਹ ਇਹ ਨਹਿਰ ਦੇ ਪੁਲ ਤੇ ਬੈਠੀ ਹੋਈ ਸੀ। ਹਾਂ, ਸਵੇਰ ਦੀ ਬੈਠੀ ਹੋਈ ਸੀ। ਤੇ ਇਹਨੂੰ ਮੈਂ ਪੁੱਛਿਆ ਵੀ ਆ ਕਿ ਬੇਟੇ ਕੋਈ ਪ੍ਰੋਬਲਮ ਦੱਸ, ਤੇ ਇਹਨੇ ਬੇਟੀ ਨੇ ਕਹਿੰਦੀ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਮੈਂ ਇਹਨੂੰ ਪੁੱਛਿਆ ਕਿ ਤੂੰ ਰੋਟੀ ਖਾਣੀ ਆ ਜਾਂ ਤੈਨੂੰ ਪੈਸੇ ਚਾਹੀਦੀ ਆ ਤੇ ਤੈਨੂੰ ਇਹ ਤੇਰੀ ਹੈਲਪ ਕਰਨੇ ਆ, ਤੇ ਪਰ ਇਹਨੇ ਦੱਸਿਆ ਕਿ ਕੋਈ ਮੈਨੂੰ ਪ੍ਰੋਬਲਮ ਨਹੀਂ ਹੈਗੀ ਹੈਗੀ। ਤੇ ਥੋੜੀ ਦੇਰ ਬਾਅਦ ਇਹਨੇ ਛਾਲ ਮਾਰ ਦਿੱਤੀ ਹੈਗੀ।
ਮੈਂ ਕੱਢ ਕੇ ਲਿਆਂਦਾ ਵਾ। ਮੇਰਾ ਨਾਂ ਅਸ਼ੋਕ ਕੁਮਾਰ ਆ। ਇਹ ਤੇ ਫੇਰ ਦੀ ਉੱਥੇ ਬੈਠੀ ਦੀ ਆ। ਇਹ ਕਹਿਣ ਡਈ ਵੀ ਮੇਰੇ ਇੱਕ ਮਿੰਟ ਜਾ, ਉਹ ਕਹਿਣ ਡਈ ਸੀ ਵੀ ਮੈਂ ਕੋਈ ਮੁੰਡਾ ਵਾ ਉਹਦੇ ਨਾਲ ਪਿਆਰ ਕਰਨੀ ਆ ਫੇਰ ਦੀ। ਉਹ ਹੁਣ ਜਵਾਬ ਦੇ ਗਿਆ ਵਾ ਤੇ ਆਹ ਵਾਲਾ ਛਾਲ ਮਾਰ ਲਈ ਜੇ।
ਸਵੇਰ ਦੀ ਕਿੱਥੇ ਬੈਠੀ ਸੀ?
ਉਹ ਝਾੜ ਲਾ ਕੇ ਬੈਠੀ ਦੀ। ਆਹ
ਛਾਲ ਵੀ ਉੱਥੋਂ ਹੀ ਮਾਰੀ ਹੈ।
ਹੈ ਗੱਲਬਾਤ ਆਹੋ, ਮੈਂ ਉਹਨੂੰ ਪੁੱਛਿਆ ਤੇ ਅਸੀਂ ਤੇ ਕਹਿੰਦੇ ਜਾ ਚੱਲ ਜਾ ਘਰ ਨੂੰ ਆਪਣੇ। ਤੇ ਉਹ ਕਹਿੰਦੀ ਮੈਂ ਚੱਲ ਜਣੀ ਚਾਹੀਦਾ, ਘਰ ਦਾ ਨੰਬਰ ਵੀ ਦਿੰਦੀ, ਕੋਈ ਗੱਲ ਨਹੀਂ ਕਰਦੀ, ਕੋਈ ਦੱਸਦੀ ਦੀ ਕੋਈ ਗੱਲ ਨਹੀਂ। ਯਾਰ ਗੁਰਦਾਸਪੁਰ ਲਾਗੇ ਪਿੰਡ ਦੱਸਿਆ ਇਹ ਕ- ਕੀ ਕਰਾਇਆ ਬਟਾਲਾ ਕੀ ਆ ਉਹ।
ਛਾਲ ਮਾਰਤੇ ਫਿਰ ਕੱਢਿਆ ਕਿੰਨਾ ਨੇ?
ਹਾਂਜੀ, ਉਹ ਕੱਢਿਆ ਹੁਣੇ ਮੈਂ ਤੇ ਇਹਨੇ ਕੱਢਿਆ, ਦੋਵੇਂ ਨੇ ਇੱਥੇ ਆ ਕੇ ਹੋਰ ਕਿੰਨੇ ਕੱਢਣਾ ਸੀ?
ਕੱਢਿਆ ਕਿੰਨਾ ਨੇ ਬਾਹਰ?
ਅਸੀਂ ਨਹੀਂ ਦੱਸਿਆ ਪੁਲਿਸ ਨੂੰ, ਅਸੀਂ ਕੀ ਦੱਸਣਾ ਹੈਗਾ ਵੀ ਅਸੀਂ ਤੇ ਆ ਚੱਕਰ 'ਚ ਪੈਂਦੇ ਨਹੀਂ, ਮੁੜ ਕੇ ਪੁੱਛ ਕੇ ਪਤਾ ਕਿੰਨੀ ਹੁੰਦੀ ਆ।
ਭਾਈ ਨਾ ਜਸ਼ਪਾਲ ਜੀ, ਮੈਂ ਧਾਰੀਵਾਲ ਲੋਕਲ ਹੀ। ਮੈਂ ਸਰ ਆਪਣੇ ਨਹਿਰ ਤੋਂ ਫਰੂਟ ਲੈ ਰਿਹਾ ਸੀ ਲੱਖੇ ਦੁਕਾਨ ਤੋਂ ਤੇ ਵੇਖਦੇ ਵੇਖਦੇ ਕੁੜੀ ਨੇ ਛਾਲ ਮਾਰੀ ਆ ਤੇ ਅੱਗੇ ਹੀ ਆਏ ਆ, ਫਿਰ ਅੱਗੇ ਤੱਕ ਗਏ ਆ, ਸਾਨੂੰ ਪਤਾ ਲੱਗਾ। ਫਿਰ ਸਾਹਮਣੇ ਆਵਾਜ਼ ਪੀਰ ਬਾਬੇ ਦੀ ਜਗ੍ਹਾ ਤੋਂ ਆਈ ਆ ਵੀ ਕੁੜੀ ਉਸ ਕਿਨਾਰੇ ਤੇ ਲੱਗੀ ਆ। ਉਸ ਟਾਈਮ ਮੈਂ ਆਪਣੀ ਬਾਈ ਚੱਪਲ ਚੁੱਪਲ ਲਾਈ ਤੇ ਮੈਂ ਦਵਾ ਦਵਾ ਨਹਿਰ ਦੇ ਥੱਲੇ ਗਿਆ ਵਾਂ ਤੇ ਕੁੜੀ ਨੂੰ ਤੇ ਮੇਰੇ ਨਾਲ ਸ਼ੋਕ ਮਾਰੀ, ਅਸੀਂ ਦੋਨਾਂ ਕੁੜੀ ਨੂੰ ਫੜ ਕੇ ਤੇ ਉੱਪਰ ਲਿਆਂਦਾ।
ਸ਼ੀਸ਼ਾ ਤੋਂ ਬਚਾਇਆ?
ਹਾਂਜੀ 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 ਬਚਾ ਜੀ।
ਬਚਾ ਹੋ ਗਿਆ? ਪੁਲਿਸ ਨੂੰ ਕੀਤੀ ਇਤਲਾਹ?
ਆਈ ਆਈ ਭਾਈ, ਕੁਛ ਨਹੀਂ ਕੁਛ ਲਾ ਸਾਰੇ ਪੋਤੇ ਨੇ ਕਰਮਚਾਰੀ ਸਾਰੇ ਬੈਠੇ ਹੋਏ ਨੇ ਕਿ ਆਪੇ ਤਲਾਹ ਕਰ ਦਿੰਦੇ ਆ ਕਿ ਪੁਲਿਸ ਆਉਂਦੀ ਤਾਂ ਆਪੇ ਬਾਕੀ ਕਾਰਵਾਈ ਅੱਗੇ ਕਰਦੀ ਹੈ।
ਕੈਪਟਨ ਸ਼ਰਮਾ ਜੀ, ਇਹ ਬੇਟੀ ਬੈਠੀ ਸੀ ਉੱਥੇ ਰੋਣ ਡਈ ਸੀ ਤੇ ਮੈਂ ਇਹਨੂੰ ਪੁੱਛਿਆ ਕਿ ਬੇਟੀ ਕਿਉਂ ਰੋਣ ਡਈ ਆ, ਤੇ ਕਹਿੰਦੀ ਕੋਈ ਮੈਨੂੰ ਪ੍ਰੋਬਲਮ ਨਹੀਂ। ਤੇ ਇੱਕ ਦਿਨ ਪਹਿਲਾਂ ਵੀ, ਦੋ ਤਿੰਨ ਦਿਨ ਪਹਿਲਾਂ ਵੀ ਆਈ ਸੀ, ਕਹਿੰਦੀ ਮੈਂ ਗੁਰਦਾਸਪੁਰ ਜਾਣਾ ਵਾਂ। ਤੇ ਅੱਜ ਥੋੜੀ ਦੇਰ ਬਾਅਦ ਮੈਂ ਇਹਨੂੰ ਪੁੱਛਿਆ ਵੀ ਆ ਕਿ ਕੋਈ ਪ੍ਰੋਬਲਮ ਦੱਸੋ, ਇਹਨੇ ਕੋਈ ਦੱਸਿਆ ਨਹੀਂ ਹੈਗਾ। ਤੇ ਮੈਂ ਥੋੜੀ ਦੇਰ ਪਰਾਂ ਗਿਆ ਵਾਂ ਤੇ ਉਹਨੇ ਦੇ ਆ ਕੇ ਨੇ ਛਾਲ ਮਾਰ ਦਿੱਤੀ ਆ। ਇਹਦੇ ਕੋਲ ਮੋਬਾਈਲ ਸੀ ਇੱਕ, ਇੱਕ ਇਹਦੇ ਕੋਲ ਮਠਿਆਈ ਦਾ ਡੱਬਾ ਸੀ। ਤੇ ਇਹ ਸਾਰੇ ਲੋਕ ਇਕੱਠੇ ਹੋ ਗਏ ਆ ਤੇ ਇੱਥੇ ਇਹਨੂੰ ਬਾਹਰ ਕੱਢਿਆ ਵਾ ਤੇ ਇਹ ਲੜਕੀ ਪਰੇਸ਼ਾਨ ਆ ਤੇ ਆਪਣਾ ਪਿੰਡ ਬਥਾਲਾ ਦੱਸ ਰਹੀ ਹੈਗੀ।
ਕਿੱਥੇ ਬੈਠੀ ਸੀ ਸਵੇਰ?
ਇਹ ਇਹ ਨਹਿਰ ਦੇ ਪੁਲ ਤੇ ਬੈਠੀ ਹੋਈ ਸੀ।
ਹਾਂ, ਸਵੇਰ ਦੀ ਬੈਠੀ ਹੋਈ ਸੀ। ਤੇ ਇਹਨੂੰ ਮੈਂ ਪੁੱਛਿਆ ਵੀ ਆ ਕਿ ਬੇਟੇ, ਕੋਈ ਪ੍ਰੋਬਲਮ ਦੱਸ। ਤੇ ਇਹਨੇ ਬੇਟੀ ਨੇ ਕਹਿੰਦੀ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਮੈਂ ਇਹਨੂੰ ਪੁੱਛਿਆ ਕਿ ਤੂੰ ਰੋਟੀ ਖਾਣੀ ਆ ਜਾਂ ਤੈਨੂੰ ਪੈਸੇ ਚਾਹੀਦੀ ਆ ਤੇ ਤੈਨੂੰ ਇਹ ਤੇਰੀ ਹੈਲਪ ਕਰਨੇ ਆ। ਤੇ ਪਰ ਇਹਨੇ ਦੱਸਿਆ ਕਿ ਕੋਈ ਮੈਨੂੰ ਪ੍ਰੋਬਲਮ ਨਹੀਂ ਹੈਗੀ ਹੈਗੀ ਤੇ ਥੋੜੀ ਦੇਰ ਬਾਅਦ ਇਹਨੇ ਛਾਲ ਮਾਰ ਦਿੱਤੀ ਹੈਗੀ।
ਮੈਂ ਕੱਢ ਕੇ ਲਿਆਂਦਾ ਵਾ।
ਕੀ ਨਾ ਆਪਣਾ?
ਮੇਰਾ ਨਾਂ ਅਸ਼ੋਕ ਕੁਮਾਰ ਆ।
ਕੀ ਗੱਲ ਹੋਈ ਹੈ?
ਇਹ ਤੇ ਫੇਰ ਦੀ ਉੱਥੇ ਬੈਠੀ ਦੀ ਆ। ਇਹ ਕਹਿਣ ਡਈ ਵੀ ਮੇਰੀ ਇੱਕ- ਇੱਕ ਮਿੰਟ ਜਾ, ਉਹ ਕਹਿਣ ਡਈ ਸੀ ਵੀ ਮੈਂ ਕੋਈ ਮੁੰਡਾ ਵਾ, ਉਹਦੇ ਨਾਲ ਪਿਆਰ ਕਰਨੀ ਆ ਫੇਰ ਦੀ।
ਲੱਗੇ ਆ।
ਉਹ ਹੁਣ ਜਵਾਬ ਦੇ ਗਿਆ ਵਾ ਤੇ ਆਹ ਵਾਲਾ ਛਾਲ ਮਾਰ ਲਈ ਜੇ।
ਤੇ ਸਵੇਰ ਦੀ ਕਿੱਥੇ ਬੈਠੀ ਸੀ?
ਉਹ ਝਾੜ ਲਾ ਕੇ ਬੈਠੀ ਦੀ।
ਤੁਹਾਡੇ ਲਾਗੇ ਬੈਠੀ?
ਆਹ
ਛਾਲ ਵੀ ਉੱਥੋਂ ਹੀ ਮਾਰੀ ਆ।
ਗੱਲਬਾਤ ਕੋਈ ਨਹੀਂ ਕੀਤੀ ਤੁਹਾਡਾ?
ਹੈ?
ਤੁਹਾਡਾ ਕੋਈ ਗੱਲਬਾਤ?
ਗੱਲਬਾਤ ਆਹੋ, ਮੈਂ ਉਹਨੂੰ ਪੁੱਛਿਆ ਤੇ ਅਸੀਂ ਤੇ ਕਹਿੰਦੇ ਜਾ ਚੱਲ ਜਾ ਘਰ ਨੂੰ ਆਪਣੇ। ਤੇ ਉਹ ਕਹਿੰਦੀ ਮੈਂ ਚੱਲ ਜਣੀ ਚਾਹੀਦਾ, ਘਰ ਦਾ ਨੰਬਰ ਵੀ ਦਿੰਦੀ, ਕੋਈ ਗੱਲ ਨਹੀਂ ਕਰਦੀ, ਕੋਈ ਦੱਸਦੀ ਦੀ ਕੋਈ ਗੱਲ ਨਹੀਂ।
ਕਿੱਥੋਂ ਦੀ ਕੁੜੀ ਹੈ?
ਯਾਰ ਗੁਰਦਾਸਪੁਰ ਲਾਗੇ ਪਿੰਡ ਦੱਸਿਆ ਇਹ ਕ- ਕੀ ਕਰਾਇਆ ਬਟਾਲਾ ਕੀ ਆ ਉਹ।
ਇਹਨੂੰ ਛਾਲ ਮਾਰਤੇ ਫਿਰ ਕੱਢਿਆ ਕਿੰਨਾ ਨੇ?
ਹਾਂਜੀ, ਉਹ ਕੱਢਿਆ ਹੁਣੇ ਮੈਂ ਤੇ ਇਹਨੇ ਕੱਢਿਆ, ਦੋਵੇਂ ਨੇ ਇੱਥੇ ਆ ਕੇ ਹੋਰ ਕਿੰਨੇ ਕੱਢਣਾ ਸੀ?
ਕੱਢਿਆ ਕਿੰਨਾ ਨੇ ਬਾਹਰ? ਉਹਨੂੰ ਦੱਸਿਆ ਕਿ
ਅਸੀਂ ਨਹੀਂ ਦੱਸਿਆ ਪੁਲਿਸ ਨੂੰ, ਅਸੀਂ ਕੀ ਦੱਸਣਾ ਹੈਗਾ ਵੀ ਅਸੀਂ ਤੇ ਆ ਚੱਕਰ 'ਚ ਪੈਂਦੇ ਨਹੀਂ, ਮੁੜ ਕੇ ਪੁੱਛ ਕੇ ਪਤਾ ਕਿੰਨੀ ਹੁੰਦੀ ਆ।
ਭਾਈ ਨਾ ਜਸ਼ਪਾਲ ਜੀ, ਮੈਂ ਧਾਰੀਵਾਲ ਲੋਕਲ ਹੀ।
ਕੀ ਗੱਲ ਹੋਈ?
ਮੈਂ ਸਰ ਆਪਣੇ ਨਹਿਰ ਤੋਂ ਫਰੂਟ ਲੈ ਰਿਹਾ ਸੀ ਲੱਖੇ ਦੁਕਾਨ ਤੋਂ ਤੇ ਵੇਖਦੇ ਵੇਖਦੇ ਕੁੜੀ ਨੇ ਛਾਲ ਮਾਰੀ ਆ ਤੇ ਅੱਗੇ ਹੀ ਆਏ ਆ, ਫਿਰ ਅੱਗੇ ਤੱਕ ਗਏ ਆ, ਸਾਨੂੰ ਪਤਾ ਲੱਗਾ। ਫਿਰ ਸਾਹਮਣੇ ਆਵਾਜ਼ ਪੀਰ ਬਾਬੇ ਦੀ ਜਗ੍ਹਾ ਤੋਂ ਆਈ ਆ ਵੀ ਕੁੜੀ ਉਸ ਕਿਨਾਰੇ ਤੇ ਲੱਗੀ ਆ। ਉਸ ਟਾਈਮ ਮੈਂ ਆਪਣੀ ਬਾਈ ਚੱਪਲ ਚੁੱਪਲ ਲਾਈ ਤੇ ਮੈਂ ਦਵਾ ਦਵਾ ਨਹਿਰ ਦੇ ਥੱਲੇ ਗਿਆ ਵਾਂ ਤੇ ਕੁੜੀ ਨੂੰ ਤੇ ਮੇਰੇ ਨਾਲ ਸ਼ੋਕ ਮਾਰੀ, ਅਸੀਂ ਦੋਨਾਂ ਕੁੜੀ ਨੂੰ ਫੜ ਕੇ ਤੇ ਉੱਪਰ ਲਿਆਂਦਾ।
ਕੋਈ ਸ਼ੀਸ਼ਾ ਕੋਈ ਬਚਾਇਆ?
ਹਾਂਜੀ।
ਬਚਾ ਹੋ ਗਿਆ ਕੋਈ?
ਹਾਂਜੀ ਹਾਂਜੀ ਬਚਾ ਜੀ।
ਉਹ ਪੁਲਿਸ ਨੂੰ ਕੀਤੀ ਇਤਲਾਹ?
ਅਸੀਂ ਇਹੀ ਭਾਈ ਕੁਛ ਨਹੀਂ ਕੀਤਾ, ਸਾਰੇ ਪੋਤੇ ਨੇ ਕਰਮਚਾਰੀ ਸਾਰੇ ਬੈਠੇ ਹੋਏ ਨੇ ਕਿ ਆਪੇ ਇਤਲਾਹ ਕਰ ਦਿੰਦੇ ਆ ਕਿ ਪੁਲਿਸ ਆਉਂਦੀ ਤਾਂ ਆਪੇ ਬਾਕੀ ਕਾਰਵਾਈ ਅੱਗੇ ਕਰਦੀ ਹੈ।
ਕੈਪਟਨ ਸ਼ਰਮਾ ਜੀ। ਇਹ ਬੇਟੀ ਬੈਠੀ ਸੀ ਉੱਥੇ, ਰੋਣ ਡਈ ਸੀ ਤੇ ਮੈਂ ਇਹਨੂੰ ਪੁੱਛਿਆ ਕਿ ਬੇਟੀ, ਕਿਉਂ ਰੋਣ ਡਈ ਆ? ਤੇ ਕਹਿੰਦੀ ਕੋਈ ਮੈਨੂੰ ਪ੍ਰੋਬਲਮ ਨਹੀਂ। ਤੇ ਇੱਕ ਦਿਨ ਪਹਿਲਾਂ ਵੀ, ਦੋ ਤਿੰਨ ਦਿਨ ਪਹਿਲਾਂ ਵੀ ਆਈ ਸੀ, ਕਹਿੰਦੀ ਮੈਂ ਗੁਰਦਾਸਪੁਰ ਜਾਣਾ ਵਾ। ਤੇ ਅੱਜ ਥੋੜੀ ਦੇਰ ਬਾਅਦ ਮੈਂ ਇਹਨੂੰ ਪੁੱਛਿਆ ਵੀ ਆ ਕਿ ਕੋਈ ਪ੍ਰੋਬਲਮ ਦੱਸੋ, ਇਹਨੇ ਕੋਈ ਦੱਸਿਆ ਨਹੀਂ ਹੈਗਾ। ਤੇ ਮੈਂ ਥੋੜੀ ਦੇਰ ਪਰਾਂ ਗਿਆ ਵਾਂ ਤੇ ਉਹਨੇ ਦੇ ਆ ਕੇ ਨੇ ਛਾਲ ਮਾਰ ਦਿੱਤੀ ਆ। ਇਹਦੇ ਕੋਲ ਮੋਬਾਈਲ ਸੀ ਇੱਕ, ਇੱਕ ਇਹਦੇ ਕੋਲ ਮਠਿਆਈ ਦਾ ਡੱਬਾ ਸੀ। ਤੇ ਇਹ ਸਾਰੇ ਲੋਕ ਇਕੱਠੇ ਹੋ ਗਏ ਆ ਤੇ ਇੱਥੇ ਇਹਨੂੰ ਬਾਹਰ ਕੱਢਿਆ ਵਾ ਤੇ ਇਹ ਲੜਕੀ ਪਰੇਸ਼ਾਨ ਆ ਤੇ ਆਪਣਾ ਪਿੰਡ ਬਥਾਲਾ ਦੱਸ ਰਹੀ ਹੈਗੀ।
ਕਿੱਥੇ ਕਿੱਥੇ ਬੈਠੀ ਸੀ ਸਵੇਰ?
ਇਹ ਇਹ ਨਹਿਰ ਦੇ ਪੁਲ ਤੇ ਬੈਠੀ ਹੋਈ ਸੀ।
ਸਵੇਰ ਦੀ ਬੈਠੀ?
ਹਾਂ, ਸਵੇਰ ਦੀ ਬੈਠੀ ਹੋਈ ਸੀ। ਤੇ ਇਹਨੂੰ ਮੈਂ ਪੁੱਛਿਆ ਵੀ ਆ ਕਿ ਬੇਟੇ, ਕੋਈ ਪ੍ਰੋਬਲਮ ਦੱਸ। ਤੇ ਇਹਨੇ ਬੇਟੀ ਨੇ ਕਹਿੰਦੀ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਮੈਂ ਇਹਨੂੰ ਪੁੱਛਿਆ ਕਿ ਤੂੰ ਰੋਟੀ ਖਾਣੀ ਆ ਜਾਂ ਤੈਨੂੰ ਪੈਸੇ ਚਾਹੀਦੀ ਆ ਤੇ ਤੈਨੂੰ ਇਹ ਤੇਰੀ ਹੈਲਪ ਕਰਨੇ ਆ। ਤੇ ਪਰ ਇਹਨੇ ਦੱਸਿਆ ਕਿ ਕੋਈ ਮੈਨੂੰ ਪ੍ਰੋਬਲਮ ਨਹੀਂ ਹੈਗੀ ਹੈਗੀ ਤੇ ਥੋੜੀ ਦੇਰ ਬਾਅਦ ਇਹਨੇ ਛਾਲ ਮਾਰ ਦਿੱਤੀ ਹੈਗੀ।
ਮੈਂ ਕੱਢ ਕੇ ਲਿਆਂਦਾ ਵਾ।
ਕੀ ਨਾ ਆਪਣਾ?
ਮੇਰਾ ਨਾਂ ਅਸ਼ੋਕ ਕੁਮਾਰ ਆ।
ਕੀ ਗੱਲ ਹੋਈ ਹੈ?
ਇਹ ਤੇ ਫੇਰ ਦੀ ਉੱਥੇ ਬੈਠੀ ਦੀ ਆ। ਇਹ ਕਹਿਣ ਡਈ ਵੀ ਮੇਰੀ ਇੱਕ- ਇੱਕ ਮਿੰਟ ਜਾ, ਉਹ ਕਹਿਣ ਡਈ ਸੀ ਵੀ ਮੈਂ ਕੋਈ ਮੁੰਡਾ ਵਾ, ਉਹਦੇ ਨਾਲ ਪਿਆਰ ਕਰਨੀ ਆ ਫੇਰ ਦੀ।
ਲੱਗੇ ਆ।
ਉਹ ਹੁਣ ਜਵਾਬ ਦੇ ਗਿਆ ਵਾ ਤੇ ਆਹ ਵਾਲਾ ਛਾਲ ਮਾਰ ਲਈ ਜੇ।
ਤੇ ਸਵੇਰ ਦੀ ਕਿੱਥੇ ਬੈਠੀ ਸੀ?
ਉਹ ਝਾੜ ਲਾ ਕੇ ਬੈਠੀ ਦੀ।
ਤੁਹਾਡੇ ਲਾਗੇ ਬੈਠੀ?
ਆਹ
ਛਾਲ ਵੀ ਉੱਥੋਂ ਹੀ ਮਾਰੀ ਆ।
ਗੱਲਬਾਤ ਕੋਈ ਨਹੀਂ ਕੀਤੀ ਤੁਹਾਡਾ?
ਹੈ?
ਤੁਹਾਡਾ ਕੋਈ ਗੱਲਬਾਤ?
ਗੱਲਬਾਤ ਆਹੋ, ਮੈਂ ਉਹਨੂੰ ਪੁੱਛਿਆ ਤੇ ਅਸੀਂ ਤੇ ਕਹਿੰਦੇ ਜਾ ਚੱਲ ਜਾ ਘਰ ਨੂੰ ਆਪਣੇ। ਤੇ ਉਹ ਕਹਿੰਦੀ ਮੈਂ ਚੱਲ ਨਹੀਂ ਚਾਹੀਦਾ, ਘਰ ਦਾ ਨੰਬਰ ਵੀ ਦਿੰਦੀ, ਕੋਈ ਗੱਲ ਨਹੀਂ ਕਰਦੀ, ਗੁਰਦਾਸ ਦੀ ਕੋਈ ਗੱਲ ਨਹੀਂ।
ਕਿੱਥੋਂ ਦੀ ਕੁੜੀ ਹੈ?
ਆ ਗੁਰਦਾਸਪੁਰ ਲਾਗੇ ਪਿੰਡ ਦੱਸਿਆ ਇਹ ਕੀ ਕਰਾਇਆ ਬਟਾਲਾ ਕੀ ਆ ਉਹ।
ਇਹਨੂੰ ਛਾਲ ਮਾਰਤੇ ਫਿਰ ਕੱਢਿਆ ਕਿੰਨਾ ਨੇ?
ਹਾਂਜੀ, ਉਹ ਕੱਢਿਆ ਹੁਣੇ ਮੈਂ ਤੇ ਇਹਨੇ ਕੱਢਿਆ, ਦੋਵੇਂ ਨੇ ਇੱਥੇ ਆ ਕੇ ਹੋਰ ਕਿੰਨੇ ਕੱਢਣਾ ਸੀ?
ਕੱਢਿਆ ਕਿੰਨਾ ਨੇ ਬਾਹਰ? ਉਹਨੂੰ ਦੱਸਿਆ ਕਿ
ਅਸੀਂ ਨਹੀਂ ਦੱਸਿਆ ਪੁਲਿਸ ਨੂੰ, ਅਸੀਂ ਕੀ ਦੱਸਣਾ ਹੈਗਾ ਵੀ ਅਸੀਂ ਤੇ ਆ ਚੱਕਰ 'ਚ ਪੈਂਦੇ ਨਹੀਂ, ਮੁੜ ਕੇ ਪੁੱਛ ਕੇ ਪਤਾ ਕਿੰਨੀ ਹੁੰਦੀ ਆ।
ਭਾਈ ਨਾ ਜਸ਼ਪਾਲ ਜੀ, ਮੈਂ ਧਾਰੀਵਾਲ ਲੋਕਲ ਹੀ।
ਕੀ ਗੱਲ ਹੋਈ?
ਮੈਂ ਸਰ ਆਪਣੇ ਨਹਿਰ ਤੋਂ ਫਰੂਟ ਲੈ ਰਿਹਾ ਸੀ ਲੱਖੇ ਦੁਕਾਨ ਤੋਂ ਤੇ ਵੇਖਦੇ ਵੇਖਦੇ ਕੁੜੀ ਨੇ ਛਾਲ ਮਾਰੀ ਆ ਤੇ ਅੱਗੇ ਹੀ ਆਏ ਆ, ਫਿਰ ਅੱਗੇ ਤੱਕ ਗਏ ਆ, ਸਾਨੂੰ ਪਤਾ ਲੱਗਾ। ਫਿਰ ਸਾਹਮਣੇ ਆਵਾਜ਼ ਪੀਰ ਬਾਬੇ ਦੀ ਜਗ੍ਹਾ ਤੋਂ ਆਈ ਆ ਵੀ ਕੁੜੀ ਉਸ ਕਿਨਾਰੇ ਤੇ ਲੱਗੀ ਆ। ਉਸ ਟਾਈਮ ਮੈਂ ਆਪਣੀ ਬਾਈ ਚੱਪਲ ਚੁੱਪਲ ਲਾਈ ਤੇ ਮੈਂ ਦਵਾ ਦਵਾ ਨਹਿਰ ਦੇ ਥੱਲੇ ਗਿਆ ਵਾਂ ਤੇ ਕੁੜੀ ਨੂੰ ਤੇ ਮੇਰੇ ਨਾਲ ਸ਼ੋਕ ਮਾਰੀ, ਅਸੀਂ ਦੋਨਾਂ ਕੁੜੀ ਨੂੰ ਫੜ ਕੇ ਤੇ ਉੱਪਰ ਲਿਆਂਦਾ।
ਕੋਈ ਸ਼ੀਸ਼ਾ ਕੋਈ ਬਚਾਇਆ?
ਹਾਂਜੀ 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 ਬਚਾ ਜੀ।
ਬਚਾ ਹੋ ਗਿਆ ਕੋਈ? ਪੁਲਿਸ ਨੂੰ ਕੀਤੀ ਇਤਲਾਹ?
ਆਈ ਆਈ ਭਾਈ ਕੁਛ ਨਹੀਂ ਕੁਛ ਲਾ ਸਾਰੇ ਪੋਤੇ ਨੇ ਕਰਮਚਾਰੀ ਸਾਰੇ ਬੈਠੇ ਹੋਏ ਨੇ ਕਿ ਆਪੇ ਤਲਾਹ ਕਰ ਦਿੰਦੇ ਆ ਕਿ ਪੁਲਿਸ ਆਉਂਦੀ ਤਾਂ ਆਪੇ ਬਾਕੀ ਕਾਰਵਾਈ ਅੱਗੇ ਕਰਦੀ ਹੈ।
ਕੈਪਟਨ ਸ਼ਰਮਾ ਜੀ, ਇਹ ਬੇਟੀ ਬੈਠੀ ਸੀ ਉੱਥੇ ਰੋਣ ਡਈ ਸੀ ਤੇ ਮੈਂ ਇਹਨੂੰ ਪੁੱਛਿਆ ਕਿ ਬੇਟੀ ਕਿਉਂ ਰੋਣ ਡਈ ਆ, ਤੇ ਕਹਿੰਦੀ ਕੋਈ ਮੈਨੂੰ ਪ੍ਰੋਬਲਮ ਨਹੀਂ। ਤੇ ਇੱਕ ਦਿਨ ਪਹਿਲਾਂ ਵੀ, ਦੋ ਤਿੰਨ ਦਿਨ ਪਹਿਲਾਂ ਵੀ ਆਈ ਸੀ, ਕਹਿੰਦੀ ਮੈਂ ਗੁਰਦਾਸਪੁਰ ਜਾਣਾ ਵਾ। ਤੇ ਅੱਜ ਥੋੜੀ ਦੇਰ ਬਾਅਦ ਮੈਂ ਇਹਨੂੰ ਪੁੱਛਿਆ ਵੀ ਆ ਕਿ ਕੋਈ ਪ੍ਰੋਬਲਮ ਦੱਸੋ, ਇਹਨੇ ਕੋਈ ਦੱਸਿਆ ਨਹੀਂ ਹੈਗਾ। ਤੇ ਮੈਂ ਥੋੜੀ ਦੇਰ ਪਰਾਂ ਗਿਆ ਵਾਂ ਤੇ ਉਹਨੇ ਦੇ ਆ ਕੇ ਨੇ ਛਾਲ ਮਾਰ ਦਿੱਤੀ ਆ। ਇਹਦੇ ਕੋਲ ਮੋਬਾਈਲ ਸੀ ਇੱਕ, ਇੱਕ ਇਹਦੇ ਕੋਲ ਮਠਿਆਈ ਦਾ ਡੱਬਾ ਸੀ। ਤੇ ਇਹ ਸਾਰੇ ਲੋਕ ਇਕੱਠੇ ਹੋ ਗਏ ਆ ਤੇ ਇੱਥੇ ਇਹਨੂੰ ਬਾਹਰ ਕੱਢਿਆ ਵਾ ਤੇ ਇਹ ਲੜਕੀ ਪਰੇਸ਼ਾਨ ਆ ਤੇ ਆਪਣਾ ਪਿੰਡ ਬਥਾਲਾ ਦੱਸ ਰਹੀ ਹੈਗੀ।
ਕਿੱਥੇ ਕਿੱਥੇ ਬੈਠੀ ਸੀ ਸਵੇਰ?
ਇਹ ਇਹ ਨਹਿਰ ਦੇ ਪੁਲ ਤੇ ਬੈਠੀ ਹੋਈ ਸੀ।
ਸਵੇਰ ਦੀ ਬੈਠੀ?
ਹਾਂ, ਸਵੇਰ ਦੀ ਬੈਠੀ ਹੋਈ ਸੀ। ਤੇ ਇਹਨੂੰ ਮੈਂ ਪੁੱਛਿਆ ਵੀ ਆ ਕਿ ਬੇਟੇ ਕੋਈ ਪ੍ਰੋਬਲਮ ਦੱਸ, ਤੇ ਇਹਨੇ ਬੇਟੀ ਨੇ ਕਹਿੰਦੀ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਮੈਂ ਇਹਨੂੰ ਪੁੱਛਿਆ ਕਿ ਤੂੰ ਰੋਟੀ ਖਾਣੀ ਆ ਜਾਂ ਤੈਨੂੰ ਪੈਸੇ ਚਾਹੀਦੀ ਆ ਤੇ ਤੈਨੂੰ ਇਹ ਤੇਰੀ ਹੈਲਪ ਕਰਨੇ ਆ, ਤੇ ਪਰ ਇਹਨੇ ਦੱਸਿਆ ਕਿ ਕੋਈ ਮੈਨੂੰ ਪ੍ਰੋਬਲਮ ਨਹੀਂ ਹੈਗੀ ਹੈਗੀ। ਤੇ ਥੋੜੀ ਦੇਰ ਬਾਅਦ ਇਹਨੇ ਛਾਲ ਮਾਰ ਦਿੱਤੀ ਹੈਗੀ।
ਮੈਂ ਕੱਢ ਕੇ ਲਿਆਂਦਾ ਵਾ।
ਕੀ ਨਾਂ ਹੈ ਆਪਣਾ?
ਮੇਰਾ ਨਾਂ ਅਸ਼ੋਕ ਕੁਮਾਰ।
ਕੀ ਗੱਲ ਹੋਈ ਹੈ?
ਇਹ ਤੇ ਫੇਰ ਦੀ ਉੱਥੇ ਬੈਠੀ ਦੀ ਆ, ਇਹ ਕਹਿਣ ਡਈ ਵੀ ਮੇਰੀ ਇੱਕ ਮਿੰਟ ਆ ਜਾ, ਉਹ ਕਹਿਣ ਡਈ ਸੀ ਵੀ ਮੈਂ ਕੋਈ ਮੁੰਡਾ ਵਾ ਉਹਦੇ ਨਾਲ ਪਿਆਰ ਕਰਨੀ ਆ ਫੇਰ ਦੀ, ਉਹ ਹੁਣ ਜਵਾਬ ਦੇ ਗਿਆ ਵਾ ਤੇ ਆਹ ਵਾਲਾ ਛਾਲ ਮਾਰ ਲਈ ਜੇ।
ਸਵੇਰ ਦੀ ਕਿੱਥੇ ਬੈਠੀ ਸੀ?
ਉਹ ਝਾੜ ਲਾ ਕੇ ਬੈਠੀ ਸੀ।
ਤੁਹਾਡੇ ਲਾਗੇ ਬੈਠੀ?
ਛਾਲ ਵੀ ਉੱਥੋਂ ਹੀ ਮਾਰੀ ਆ।
ਗੱਲਬਾਤ ਕੋਈ ਨਹੀਂ ਕੀਤੀ ਤੁਹਾਡਾ?
ਹੈ ਗੱਲਬਾਤ ਆਹੋ, ਮੈਂ ਉਹਨੂੰ ਪੁੱਛਿਆ ਤੇ ਅਸੀਂ ਤੇ ਕਹਿੰਦੇ ਜਾ ਚੱਲ ਜਾ ਘਰ ਨੂੰ ਆਪਣੇ।
ਤੁਹਾਡਾ ਕੋਈ ਗੱਲਬਾਤ ਕੀਤੀ ਪਹਿਲਾਂ?
ਤੇ ਉਹ ਕਹਿੰਦੀ ਮੈਂ ਚੱਲ ਨਹੀਂ ਚਾਹੀਦਾ, ਘਰ ਦਾ ਨੰਬਰ ਵੀ ਦਿੰਦੀ, ਕੋਈ ਗੱਲ ਨਹੀਂ ਕਰਦੀ, ਗੁਰਦਾਸ ਦੀ ਕੋਈ ਗੱਲ ਨਹੀਂ।
ਕਿੱਥੋਂ ਦੀ ਕੁੜੀ ਹੈ?
ਆ ਗੁਰਦਾਸਪੁਰ ਲਾਗੇ ਪਿੰਡ ਦੱਸਿਆ ਇਹ ਕੀ ਕਰਾਇਆ ਬਟਾਲਾ ਕੀ ਆ ਉਹ।
ਇਹਨੂੰ ਛਾਲ ਮਾਰਤੇ ਫਿਰ ਕੱਢਿਆ ਕਿੰਨਾ ਨੇ?
ਹਾਂਜੀ, ਉਹ ਕੱਢਿਆ ਹੁਣੇ ਮੈਂ ਤੇ ਇਹਨੇ ਕੱਢਿਆ, ਦੋਵੇਂ ਨੇ ਇੱਥੇ ਆ ਕੇ ਹੋਰ ਕਿੰਨੇ ਕੱਢਣਾ ਸੀ?
ਕੱਢਿਆ ਕਿੰਨਾ ਨੇ ਬਾਹਰ? ਉਹਨੂੰ ਦੱਸਿਆ ਕਿ
ਅਸੀਂ ਨਹੀਂ ਦੱਸਿਆ ਪੁਲਿਸ ਨੂੰ, ਅਸੀਂ ਕੀ ਦੱਸਣਾ ਹੈਗਾ ਵੀ ਅਸੀਂ ਤੇ ਆ ਚੱਕਰ 'ਚ ਪੈਂਦੇ ਨਹੀਂ, ਮੁੜ ਕੇ ਪੁੱਛ ਕੇ ਪਤਾ ਕਿੰਨੀ ਹੁੰਦੀ ਆ।
ਭਾਈ ਨਾ ਜਸ਼ਪਾਲ ਜੀ, ਮੈਂ ਧਾਰੀਵਾਲ ਲੋਕਲ ਹੀ।
ਕੀ ਗੱਲ ਹੋਈ?
ਮੈਂ ਸਰ ਆਪਣੇ ਨਹਿਰ ਤੋਂ ਫਰੂਟ ਲੈ ਰਿਹਾ ਸੀ ਲੱਖੇ ਦੁਕਾਨ ਤੋਂ ਤੇ ਵੇਖਦੇ ਵੇਖਦੇ ਕੁੜੀ ਨੇ ਛਾਲ ਮਾਰੀ ਆ ਤੇ ਅੱਗੇ ਹੀ ਆਏ ਆ, ਫਿਰ ਅੱਗੇ ਤੱਕ ਗਏ ਆ, ਸਾਨੂੰ ਪਤਾ ਲੱਗਾ। ਫਿਰ ਸਾਹਮਣੇ ਆਵਾਜ਼ ਪੀਰ ਬਾਬੇ ਦੀ ਜਗ੍ਹਾ ਤੋਂ ਆਈ ਆ ਵੀ ਕੁੜੀ ਉਸ ਕਿਨਾਰੇ ਤੇ ਲੱਗੀ ਆ। ਉਸ ਟਾਈਮ ਮੈਂ ਆਪਣੀ ਬਾਈ ਚੱਪਲ ਚੁੱਪਲ ਲਾਈ ਤੇ ਮੈਂ ਦਵਾ ਦਵਾ ਨਹਿਰ ਦੇ ਥੱਲੇ ਗਿਆ ਵਾਂ ਤੇ ਕੁੜੀ ਨੂੰ ਤੇ ਮੇਰੇ ਨਾਲ ਸ਼ੋਕ ਮਾਰੀ, ਅਸੀਂ ਦੋਨਾਂ ਕੁੜੀ ਨੂੰ ਫੜ ਕੇ ਤੇ ਉੱਪਰ ਲਿਆਂਦਾ।
ਕੋਈ
ਹਾਂਜੀ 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 ਬਚਾ ਜੀ।
ਬਚਾ ਹੋ ਗਿਆ ਉਸ ਨੂੰ ਕੀਤੀ ਤਲਾਕ?
ਆਈ ਆਈ ਭਾਈ ਕੁਛ ਨਹੀਂ ਕੁਛ ਲਾ ਸਾਰੇ ਪੋਤੇ ਨੇ ਕਰਮਚਾਰੀ ਸਾਰੇ ਬੈਠੇ ਹੋਏ ਨੇ ਕਿ ਆਪੇ ਤਲਾਕ ਕਰ ਦਿੰਦੇ ਆ ਕਿ ਪੁਲਿਸ ਆਉਂਦੀ ਤਾਂ ਆਪੇ ਬਾਕੀ ਕਾਰਵਾਈ ਅੱਗੇ ਕਰਦੀ ਹੈ।
ਕੈਪਟਨ ਸ਼ਰਮਾ ਜੀ, ਇਹ ਬੇਟੀ ਬੈਠੀ ਸੀ ਉੱਥੇ ਰੋਣ ਡਈ ਸੀ ਤੇ ਮੈਂ ਇਹਨੂੰ ਪੁੱਛਿਆ ਕਿ ਬੇਟੀ ਕਿਉਂ ਰੋਣ ਡਈ ਆ, ਤੇ ਕਹਿੰਦੀ ਕੋਈ ਮੈਨੂੰ ਪ੍ਰੋਬਲਮ ਨਹੀਂ। ਤੇ ਇੱਕ ਦਿਨ ਪਹਿਲਾਂ ਵੀ, ਦੋ ਤਿੰਨ ਦਿਨ ਪਹਿਲਾਂ ਵੀ ਆਈ ਸੀ, ਕਹਿੰਦੀ ਮੈਂ ਗੁਰਦਾਸਪੁਰ ਜਾਣਾ ਵਾਂ। ਤੇ ਅੱਜ ਥੋੜੀ ਦੇਰ ਬਾਅਦ ਮੈਂ ਇਹਨੂੰ ਪੁੱਛਿਆ ਵੀ ਆ ਕਿ ਕੋਈ ਪ੍ਰੋਬਲਮ ਦੱਸੋ, ਇਹਨੇ ਕੋਈ ਦੱਸਿਆ ਨਹੀਂ ਹੈਗਾ। ਤੇ ਮੈਂ ਥੋੜੀ ਦੇਰ ਪਰਾਂ ਗਿਆ ਵਾਂ ਤੇ ਉਹਨੇ ਦੇ ਆ ਕੇ ਨੇ ਛਾਲ ਮਾਰ ਦਿੱਤੀ ਆ। ਇਹਦੇ ਕੋਲ ਮੋਬਾਈਲ ਸੀ ਇੱਕ, ਇੱਕ ਇਹਦੇ ਕੋਲ ਮਠਿਆਈ ਦਾ ਡੱਬਾ ਸੀ। ਤੇ ਇਹ ਸਾਰੇ ਲੋਕ ਇਕੱਠੇ ਹੋ ਗਏ ਆ ਤੇ ਇੱਥੇ ਇਹਨੂੰ ਬਾਹਰ ਕੱਢਿਆ ਵਾ ਤੇ ਇਹ ਲੜਕੀ ਪਰੇਸ਼ਾਨ ਆ ਤੇ ਆਪਣਾ ਪਿੰਡ ਬਥਾਲਾ ਦੱਸ ਰਹੀ ਹੈਗੀ।
ਕਿੱਥੇ ਬੈਠੀ ਸੀ ਸਵੇਰ?
ਇਹ ਇਹ ਨਹਿਰ ਦੇ ਪੁਲ ਤੇ ਬੈਠੀ ਹੋਈ ਸੀ। ਹਾਂ, ਸਵੇਰ ਦੀ ਬੈਠੀ ਹੋਈ ਸੀ। ਤੇ ਇਹਨੂੰ ਮੈਂ ਪੁੱਛਿਆ ਵੀ ਆ ਕਿ ਬੇਟੇ ਕੋਈ ਪ੍ਰੋਬਲਮ ਦੱਸ, ਤੇ ਇਹਨੇ ਬੇਟੀ ਨੇ ਕਹਿੰਦੀ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਮੈਂ ਇਹਨੂੰ ਪੁੱਛਿਆ ਕਿ ਤੂੰ ਰੋਟੀ ਖਾਣੀ ਆ ਜਾਂ ਤੈਨੂੰ ਪੈਸੇ ਚਾਹੀਦੀ ਆ ਤੇ ਤੈਨੂੰ ਇਹ ਤੇਰੀ ਹੈਲਪ ਕਰਨੇ ਆ, ਤੇ ਪਰ ਇਹਨੇ ਦੱਸਿਆ ਕਿ ਕੋਈ ਮੈਨੂੰ ਪ੍ਰੋਬਲਮ ਨਹੀਂ ਹੈਗੀ ਹੈਗੀ। ਤੇ ਥੋੜੀ ਦੇਰ ਬਾਅਦ ਇਹਨੇ ਛਾਲ ਮਾਰ ਦਿੱਤੀ ਹੈਗੀ।
ਮੈਂ ਕੱਢ ਕੇ ਲਿਆਂਦਾ ਵਾ। ਮੇਰਾ ਨਾਂ ਅਸ਼ੋਕ ਕੁਮਾਰ ਆ।
ਕੀ ਗੱਲ ਹੋਈ ਹੈ?
ਇਹ ਤੇ ਫੇਰ ਦੀ ਉੱਥੇ ਬੈਠੀ ਦੀ ਆ। ਇਹ ਕਹਿਣ ਡਈ ਵੀ ਮੇਰੀ ਇੱਕ- ਇੱਕ ਮਿੰਟ ਜਾ, ਉਹ ਕਹਿਣ ਡਈ ਸੀ ਵੀ ਮੈਂ ਕੋਈ ਮੁੰਡਾ ਵਾ ਉਹਦੇ ਨਾਲ ਪਿਆਰ ਕਰਨੀ ਆ ਫੇਰ ਦੀ। ਉਹ ਹੁਣ ਜਵਾਬ ਦੇ ਗਿਆ ਵਾ ਤੇ ਆਹ ਵਾਲਾ ਛਾਲ ਮਾਰ ਲਈ ਜੇ।
ਸਵੇਰ ਦੀ ਕਿੱਥੇ ਬੈਠੀ ਸੀ?
ਉਹ ਝਾੜ ਲਾ ਕੇ ਬੈਠੀ ਦੀ।
ਤੁਹਾਡੇ ਲਾਗੇ ਬੈਠੀ?
ਆਹ
ਛਾਲ ਵੀ ਉੱਥੋਂ ਹੀ ਮਾਰੀ ਆ।
ਗੱਲਬਾਤ ਕੋਈ ਨਹੀਂ ਕੀਤੀ ਤੁਹਾਡਾ?
ਹੈ ਗੱਲਬਾਤ ਆਹੋ ਮੈਂ ਉਹਨੂੰ ਪੁੱਛਿਆ ਤੇ ਅਸੀਂ ਤੇ ਕਹਿੰਦੇ ਜਾ ਚੱਲ ਜਾ ਘਰ ਨੂੰ ਆਪਣੇ।
ਤੁਹਾਡਾ ਕੋਈ ਗੱਲਬਾਤ ਕੀਤੀ ਪਹਿਲਾਂ?
ਜੇ ਉਹ ਕਹਿੰਦੀ ਮੈਂ ਚੱਲ ਨਹੀਂ ਚਾਹੀਦਾ, ਘਰ ਦਾ ਨੰਬਰ ਵੀ ਦਿੰਦੀ, ਕੋਈ ਗੱਲ ਨਹੀਂ ਕਰਦੀ, ਕੋਈ ਦਾਦੀ ਦੀ ਕੋਈ ਗੱਲ ਨਹੀਂ।
ਕਿੱਥੋਂ ਦੀ ਕੁੜੀ ਹੈ?
ਯਾਰ ਗੁਰਦਾਸਪੁਰ ਲਾਗੇ ਪਿੰਡ ਦੱਸਿਆ ਇਹ ਕ- ਕੀ ਕਰਾਇਆ ਬਟਾਲਾ ਕੀ ਆ ਉਹ।
ਫਿਰ ਛਾਲ ਮਾਰਤੇ ਫਿਰ ਕੱਢਿਆ ਕਿੰਨਾ ਨੇ?
ਹਾਂਜੀ, ਉਹ ਕੱਢਿਆ ਹੁਣੇ ਮੈਂ ਤੇ ਇਹਨੇ ਕੱਢਿਆ ਦੋਵੇਂ ਨੇ ਇੱਥੇ ਆ ਕੇ, ਹੋਰ ਕਿੰਨੇ ਕੱਢਣਾ ਸੀ?
ਕੱਢਿਆ ਕਿੰਨਾ ਨੇ ਬਾਹਰ? ਦੱਸਿਆ ਕਿ
ਅਸੀਂ ਨਹੀਂ ਦੱਸਿਆ ਪੁਲਿਸ ਨੂੰ, ਅਸੀਂ ਕੀ ਦੱਸਣਾ ਹੈਗਾ ਵੀ ਅਸੀਂ ਤੇ ਆ ਚੱਕਰ 'ਚ ਪੈਂਦੇ ਨਹੀਂ, ਮੁੜ ਕੇ ਪੁੱਛ ਕੇ ਪਤਾ ਕਿੰਨੀ ਹੁੰਦੀ ਆ।
ਭਾਈ ਨਾ ਜਸ਼ਪਾਲ ਜੀ, ਮੈਂ ਧਾਰੀਵਾਲ ਲੋਕਲ ਹੀ। ਮੈਂ ਸਰ ਆਪਣੇ ਨਹਿਰ ਤੋਂ ਫਰੂਟ ਲੈ ਰਿਹਾ ਸੀ ਲੱਖੇ ਦੁਕਾਨ ਤੋਂ ਤੇ ਵੇਖਦੇ ਵੇਖਦੇ ਕੁੜੀ ਨੇ ਛਾਲ ਮਾਰੀ ਆ ਤੇ ਅੱਗੇ ਹੀ ਆਏ ਆ, ਫਿਰ ਅੱਗੇ ਤੱਕ ਗਏ ਆ, ਸਾਨੂੰ ਪਤਾ ਲੱਗਾ। ਫਿਰ ਸਾਹਮਣੇ ਆਵਾਜ਼ ਪੀਰ ਬਾਬੇ ਦੀ ਜਗ੍ਹਾ ਤੋਂ ਆਈ ਆ ਵੀ ਕੁੜੀ ਉਸ ਕਿਨਾਰੇ ਤੇ ਲੱਗੀ ਆ। ਉਸ ਟਾਈਮ ਮੈਂ ਆਪਣੀ ਬਾਈ ਚੱਪਲ ਚੁੱਪਲ ਲਾਈ ਤੇ ਮੈਂ ਦਵਾ ਦਵਾ ਨਹਿਰ ਦੇ ਥੱਲੇ ਗਿਆ ਵਾਂ ਤੇ ਕੁੜੀ ਨੂੰ ਤੇ ਮੇਰੇ ਨਾਲ ਸ਼ੋਕ ਮਾਰੀ, ਅਸੀਂ ਦੋਨਾਂ ਕੁੜੀ ਨੂੰ ਫੜ ਕੇ ਤੇ ਉੱਪਰ ਲਿਆਂਦਾ।
ਸ਼ੀਸ਼ਾ ਤੋਂ ਬਚਾਇਆ?
ਹਾਂਜੀ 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 ਬਚਾ ਜੀ।
ਬਚਾ ਹੋ ਗਿਆ ਉਸ ਨੂੰ ਕੀਤੀ ਤਲਾਕ?
ਆਈ ਆਈ ਭਾਈ ਕੁਛ ਨਹੀਂ ਕੁਛ ਲਾ ਸਾਰੇ ਪੋਤੇ ਨੇ ਕਰਮਚਾਰੀ ਸਾਰੇ ਬੈਠੇ ਹੋਏ ਨੇ ਕਿ ਆਪੇ ਤਲਾਕ ਕਰ ਦਿੰਦੇ ਆ ਕਿ ਪੁਲਿਸ ਆਉਂਦੀ ਤਾਂ ਆਪੇ ਬਾਕੀ ਕਾਰਵਾਈ ਅੱਗੇ ਕਰਦੀ ਹੈ।
ਕੈਪਟਨ ਸ਼ਰਮਾ ਜੀ, ਇਹ ਬੇਟੀ ਬੈਠੀ ਸੀ ਉੱਥੇ ਰੋਣ ਡਈ ਸੀ ਤੇ ਮੈਂ ਇਹਨੂੰ ਪੁੱਛਿਆ ਕਿ ਬੇਟੀ ਕਿਉਂ ਰੋਣ ਡਈ ਆ, ਤੇ ਕਹਿੰਦੀ ਕੋਈ ਮੈਨੂੰ ਪ੍ਰੋਬਲਮ ਨਹੀਂ। ਤੇ ਇੱਕ ਦਿਨ ਪਹਿਲਾਂ ਵੀ, ਦੋ ਤਿੰਨ ਦਿਨ ਪਹਿਲਾਂ ਵੀ ਆਈ ਸੀ, ਕਹਿੰਦੀ ਮੈਂ ਗੁਰਦਾਸਪੁਰ ਜਾਣਾ ਵਾਂ। ਤੇ ਅੱਜ ਥੋੜੀ ਦੇਰ ਬਾਅਦ ਮੈਂ ਇਹਨੂੰ ਪੁੱਛਿਆ ਵੀ ਆ ਕਿ ਕੋਈ ਪ੍ਰੋਬਲਮ ਦੱਸੋ, ਇਹਨੇ ਕੋਈ ਦੱਸਿਆ ਨਹੀਂ ਹੈਗਾ। ਤੇ ਮੈਂ ਥੋੜੀ ਦੇਰ ਪਰਾਂ ਗਿਆ ਵਾਂ ਤੇ ਉਹਨੇ ਦੇ ਆ ਕੇ ਨੇ ਛਾਲ ਮਾਰ ਦਿੱਤੀ ਆ। ਇਹਦੇ ਕੋਲ ਮੋਬਾਈਲ ਸੀ ਇੱਕ, ਇੱਕ ਇਹਦੇ ਕੋਲ ਮਠਿਆਈ ਦਾ ਡੱਬਾ ਸੀ। ਤੇ ਇਹ ਸਾਰੇ ਲੋਕ ਇਕੱਠੇ ਹੋ ਗਏ ਆ ਤੇ ਇੱਥੇ ਇਹਨੂੰ ਬਾਹਰ ਕੱਢਿਆ ਵਾ ਤੇ ਇਹ ਲੜਕੀ ਪਰੇਸ਼ਾਨ ਆ ਤੇ ਆਪਣਾ ਪਿੰਡ ਬਥਾਲਾ ਦੱਸ ਰਹੀ ਹੈਗੀ।
ਇਹ ਇਹ ਨਹਿਰ ਦੇ ਪੁਲ ਤੇ ਬੈਠੀ ਹੋਈ ਸੀ। ਹਾਂ, ਸਵੇਰ ਦੀ ਬੈਠੀ ਹੋਈ ਸੀ। ਤੇ ਇਹਨੂੰ ਮੈਂ ਪੁੱਛਿਆ ਵੀ ਆ ਕਿ ਬੇਟੇ, ਕੋਈ ਪ੍ਰੋਬਲਮ ਦੱਸ। ਤੇ ਇਹਨੇ ਬੇਟੀ ਨੇ ਕਹਿੰਦੀ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਮੈਂ ਇਹਨੂੰ ਪੁੱਛਿਆ ਕਿ ਤੂੰ ਰੋਟੀ ਖਾਣੀ ਆ ਜਾਂ ਤੈਨੂੰ ਪੈਸੇ ਚਾਹੀਦੀ ਆ ਤੇ ਤੈਨੂੰ ਇਹ ਤੇਰੀ ਹੈਲਪ ਕਰਨੇ ਆ। ਤੇ ਪਰ ਇਹਨੇ ਦੱਸਿਆ ਕਿ ਕੋਈ ਮੈਨੂੰ ਪ੍ਰੋਬਲਮ ਨਹੀਂ ਹੈਗੀ ਹੈਗੀ। ਤੇ ਥੋੜੀ ਦੇਰ ਬਾਅਦ ਇਹਨੇ ਛਾਲ ਮਾਰ ਦਿੱਤੀ ਹੈਗੀ।
ਮੈਂ ਕੱਢ ਕੇ ਲਿਆਂਦਾ ਵਾ।
ਕੀ ਨਾ ਆਪਣਾ?
ਮੇਰਾ ਨਾਂ ਸੁੱਖ ਕੁਮਾਰ।
ਕੀ ਗੱਲ ਹੋਈ ਹੈ?
ਇਹ ਤੇ ਫੇਰ ਦੀ ਉੱਥੇ ਬੈਠੀ ਦੀ ਆ। ਇਹ ਕਹਿਣ ਡਈ ਵੀ ਮੇਰੀ ਇੱਕ- ਇੱਕ ਮਿੰਟ ਜਾ।
ਲੱਗੇ ਆ।
ਉਹ ਕਹਿਣ ਡਈ ਸੀ ਵੀ ਮੈਂ ਕੋਈ ਮੁੰਡਾ ਵਾ, ਉਹਦੇ ਨਾਲ ਪਿਆਰ ਕਰਨੀ ਆ ਫੇਰ ਦੀ। ਉਹ ਹੁਣ ਜਵਾਬ ਦੇ ਗਿਆ ਵਾ ਤੇ ਆਹ ਵਾਲਾ ਛਾਲ ਮਾਰ ਲਈ ਜੇ।
ਸਵੇਰ ਦੀ ਕਿੱਥੇ ਬੈਠੀ ਸੀ?
ਉਹ ਝਾੜ ਲਾ ਕੇ ਬੈਠੀ ਦੀ।
ਤੁਹਾਡੇ ਲਾਗੇ ਬੈਠੀ?
ਆਹ
ਛਾਲ ਵੀ ਉੱਥੋਂ ਹੀ ਮਾਰੀ ਆ।
ਗੱਲਬਾਤ ਕੋਈ ਨਹੀਂ ਤੁਹਾਡਾ ਤੁਹਾਡਾ ਕੋਈ ਗੱਲਬਾਤ ਕੀਤੀ ਪਹਿਲਾਂ?
ਹੈ। ਗੱਲਬਾਤ ਆਹੋ, ਮੈਂ ਉਹਨੂੰ ਪੁੱਛਿਆ ਤੇ ਅਸੀਂ ਤੇ ਕਹਿੰਦੇ ਜਾ ਚੱਲ ਜਾ ਘਰ ਨੂੰ ਆਪਣੇ। ਜੇ ਉਹ ਕਹਿੰਦੀ ਮੈਂ ਚੱਲ ਨਹੀਂ ਚਾਹੀਦਾ, ਘਰ ਦਾ ਨੰਬਰ ਵੀ ਦਿੰਦੀ, ਕੋਈ ਗੱਲ ਨਹੀਂ ਕਰਦੀ, ਕੋਈ ਦਾਦੀ ਦੀ ਕੋਈ ਗੱਲ ਨਹੀਂ।
ਕੀ ਕਹਿੰਦੀ, ਕਿੱਥੋਂ ਦੀ ਕੁੜੀ ਹੈ?
ਯਾਰ ਗੁਰਦਾਸਪੁਰ ਲਾਗੇ ਪਿੰਡ ਦੱਸਿਆ ਇਹ ਕ- ਕੀ ਕਰਾਇਆ ਬਟਾਲਾ ਕੀ ਆ ਉਹ।
ਫਿਰ ਛਾਲ ਮਾਰਤੇ ਫਿਰ ਕੱਢਿਆ ਕਿੰਨਾ ਨੇ?
ਹਾਂਜੀ।
ਕੱਢਿਆ ਕਿੰਨਾ ਨੇ ਬਾਹਰ?
ਉਹ ਕੱਢਿਆ ਹੁਣੇ ਮੈਂ ਤੇ ਇਹਨੇ ਕੱਢਿਆ ਦੋਵੇਂ ਨੇ ਇੱਥੇ ਆ ਕੇ, ਹੋਰ ਕਿੰਨੇ ਕੱਢਣਾ ਸੀ?
ਨੂੰ ਦੱਸਿਆ ਕਿ ਨਹੀਂ?
ਅਸੀਂ ਨਹੀਂ ਦੱਸਿਆ ਪੁਲਿਸ ਨੂੰ, ਅਸੀਂ ਕੀ ਦੱਸਣਾ ਹੈਗਾ ਵੀ ਅਸੀਂ ਤੇ ਆ ਚੱਕਰ 'ਚ ਪੈਂਦੇ ਨਹੀਂ, ਮੁੜ ਕੇ ਪੁੱਛ ਕੇ ਪਤਾ ਕਿੰਨੀ ਹੁੰਦੀ ਆ।
ਭਾਈ ਨਾ ਜਸ਼ਪਾਲ ਜੀ, ਮੈਂ ਧਾਰੀਵਾਲ ਲੋਕਲ ਹੀ।
ਕੀ ਗੱਲ ਹੋਈ?
ਮੈਂ ਸਰ ਆਪਣੇ ਨਹਿਰ ਤੋਂ ਫਰੂਟ ਲੈ ਰਿਹਾ ਸੀ ਲੱਖੇ ਦੁਕਾਨ ਤੋਂ ਤੇ ਵੇਖਦੇ ਵੇਖਦੇ ਕੁੜੀ ਨੇ ਛਾਲ ਮਾਰੀ ਆ ਤੇ ਅੱਗੇ ਹੀ ਆਏ ਆ, ਫਿਰ ਅੱਗੇ ਤੱਕ ਗਏ ਆ, ਸਾਨੂੰ ਪਤਾ ਲੱਗਾ। ਫਿਰ ਸਾਹਮਣੇ ਆਵਾਜ਼ ਪੀਰ ਬਾਬੇ ਦੀ ਜਗ੍ਹਾ ਤੋਂ ਆਈ ਆ ਵੀ ਕੁੜੀ ਉਸ ਕਿਨਾਰੇ ਤੇ ਲੱਗੀ ਆ। ਉਸ ਟਾਈਮ ਮੈਂ ਆਪਣੀ ਬਾਈਕ ਚੱਪਲ ਚੁੱਪਲ ਲਾਈ ਤੇ ਮੈਂ ਦਵਾ ਦਵਾ ਨਹਿਰ ਦੇ ਥੱਲੇ ਗਿਆ ਵਾਂ ਤੇ ਕੁੜੀ ਨੂੰ ਤੇ ਮੇਰੇ ਨਾਲ ਸ਼ੋਕ ਮਾਰੀ। ਅਸੀਂ ਦੋਨਾਂ ਕੁੜੀ ਨੂੰ ਫੜ ਕੇ ਤੇ ਉੱਪਰ ਲਿਆਂਦਾ।
ਕੋਈ ਸ਼ੀਸ਼ਾ ਕੋਈ ਬਚਾਇਆ?
ਹਾਂਜੀ।
ਬਚਾ ਹੋ ਗਿਆ ਕੋਈ?
ਹਾਂਜੀ ਹਾਂਜੀ ਬਚਾ ਜੀ।
ਉਹ ਪੁਲਿਸ ਨੂੰ ਕੀਤੀ ਇਤਲਾਹ?
ਅਸੀਂ ਇਹੀ ਭਾਈ ਕੁਛ ਨਹੀਂ ਕੁਝ ਲਾ ਸਾਰੇ ਪੋਤੇ ਨੇ ਕਰਮਚਾਰੀ ਸਾਰੇ ਬੈਠੇ ਹੋਏ ਨੇ ਕਿ ਆਪੇ ਇਤਲਾਹ ਕਰ ਦਿੰਦੇ ਆ ਕਿ ਪੁਲਿਸ ਆਉਂਦੀ ਤਾਂ ਆਪੇ ਬਾਕੀ ਕਾਰਵਾਈ ਅੱਗੇ ਕਰਦੀ ਹੈ।
ਕੈਪਟਨ ਸ਼ਰਮਾ ਜੀ। ਇਹ ਬੇਟੀ ਬੈਠੀ ਸੀ ਉੱਥੇ, ਰੋਣ ਡਈ ਸੀ। ਤੇ ਮੈਂ ਇਹਨੂੰ ਪੁੱਛਿਆ ਕਿ ਬੇਟੀ, ਕਿਉਂ ਰੋਣ ਡਈ ਆ? ਤੇ ਕਹਿੰਦੀ ਕੋਈ ਮੈਨੂੰ ਪ੍ਰੋਬਲਮ ਨਹੀਂ। ਤੇ ਇੱਕ ਦਿਨ ਪਹਿਲਾਂ ਵੀ, ਦੋ ਤਿੰਨ ਦਿਨ ਪਹਿਲਾਂ ਵੀ ਆਈ ਸੀ, ਕਹਿੰਦੀ ਮੈਂ ਗੁਰਦਾਸਪੁਰ ਜਾਣਾ ਵਾ। ਤੇ ਅੱਜ ਥੋੜੀ ਦੇਰ ਬਾਅਦ ਮੈਂ ਇਹਨੂੰ ਪੁੱਛਿਆ ਵੀ ਆ ਕਿ ਕੋਈ ਪ੍ਰੋਬਲਮ ਦੱਸੋ, ਇਹਨੇ ਕੋਈ ਦੱਸਿਆ ਨਹੀਂ ਹੈਗਾ। ਤੇ ਮੈਂ ਥੋੜੀ ਦੇਰ ਪਰਾਂ ਗਿਆ ਵਾਂ ਤੇ ਉਹਨੇ ਦੇ ਆ ਕੇ ਨੇ ਛਾਲ ਮਾਰ ਦਿੱਤੀ ਆ। ਇਹਦੇ ਕੋਲ ਮੋਬਾਈਲ ਸੀ ਇੱਕ, ਇੱਕ ਇਹਦੇ ਕੋਲ ਮਠਿਆਈ ਦਾ ਡੱਬਾ ਸੀ। ਤੇ ਇਹ ਸਾਰੇ ਲੋਕ ਇਕੱਠੇ ਹੋ ਗਏ ਆ ਤੇ ਇੱਥੇ ਇਹਨੂੰ ਬਾਹਰ ਕੱਢਿਆ ਵਾ। ਤੇ ਇਹ ਲੜਕੀ ਪਰੇਸ਼ਾਨ ਆ ਤੇ ਆਪਣਾ ਪਿੰਡ ਬਥਾਲਾ ਦੱਸ ਰਹੀ ਹੈਗੀ।
ਕਿੱਥੇ ਕਿੱਥੇ ਬੈਠੀ ਸੀ ਸਵੇਰ?
ਇਹ ਇਹ ਨਹਿਰ ਦੇ ਪੁਲ ਤੇ ਬੈਠੀ ਹੋਈ ਸੀ।
ਸਵੇਰ ਦੀ ਬੈਠੀ?
ਹਾਂ, ਸਵੇਰ ਦੀ ਬੈਠੀ ਹੋਈ ਸੀ। ਤੇ ਇਹਨੂੰ ਮੈਂ ਪੁੱਛਿਆ ਵੀ ਆ ਕਿ ਬੇਟੇ, ਕੋਈ ਪ੍ਰੋਬਲਮ ਦੱਸ। ਤੇ ਇਹਨੇ ਬੇਟੀ ਨੇ ਕਹਿੰਦੀ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਮੈਂ ਇਹਨੂੰ ਪੁੱਛਿਆ ਕਿ ਤੂੰ ਰੋਟੀ ਖਾਣੀ ਆ ਜਾਂ ਤੈਨੂੰ ਪੈਸੇ ਚਾਹੀਦੀ ਆ ਤੇ ਤੈਨੂੰ ਇਹ ਤੇਰੀ ਹੈਲਪ ਕਰਨੇ ਆ। ਤੇ ਪਰ ਇਹਨੇ ਦੱਸਿਆ ਕਿ ਕੋਈ ਮੈਨੂੰ ਪ੍ਰੋਬਲਮ ਨਹੀਂ ਹੈਗੀ ਹੈਗੀ। ਤੇ ਥੋੜੀ ਦੇਰ ਬਾਅਦ ਇਹਨੇ ਛਾਲ ਮਾਰ ਦਿੱਤੀ ਹੈਗੀ।
ਮੈਂ ਕੱਢ ਕੇ ਲਿਆਂਦਾ ਵਾ।
ਕੀ ਨਾ ਆਪਣਾ?
ਮੇਰਾ ਨਾਂ ਸੁੱਖ ਕੁਮਾਰ।
ਕੀ ਗੱਲ ਹੋਈ ਹੈ?
ਇਹ ਤੇ ਫੇਰ ਦੀ ਉੱਥੇ ਬੈਠੀ ਦੀ ਆ। ਇਹ ਕਹਿਣ ਡਈ ਵੀ ਮੇਰੀ ਇੱਕ- ਇੱਕ ਮਿੰਟ ਜਾ।
ਲੱਗੇ ਆ।
ਉਹ ਕਹਿਣ ਡਈ ਸੀ ਵੀ ਮੈਂ ਕੋਈ ਮੁੰਡਾ ਵਾ, ਉਹਦੇ ਨਾਲ ਪਿਆਰ ਕਰਨੀ ਆ ਫੇਰ ਦੀ। ਉਹ ਹੁਣ ਜਵਾਬ ਦੇ ਗਿਆ ਵਾ ਤੇ ਆਹ ਵਾਲਾ ਛਾਲ ਮਾਰ ਲਈ ਜੇ।
ਸਵੇਰ ਦੀ ਕਿੱਥੇ ਬੈਠੀ ਸੀ?
ਉਹ ਝਾੜ ਲਾ ਕੇ ਬੈਠੀ ਦੀ।
ਆਹ
ਛਾਲ ਵੀ ਉੱਥੋਂ ਹੀ ਮਾਰੀ ਆ।
ਹੈ ਗੱਲਬਾਤ ਆਹੋ, ਮੈਂ ਉਹਨੂੰ ਪੁੱਛਿਆ ਤੇ ਅਸੀਂ ਤੇ ਕਹਿੰਦੇ ਜਾ ਚੱਲ ਜਾ ਘਰ ਨੂੰ ਆਪਣੇ। ਤੇ ਉਹ ਕਹਿੰਦੀ ਮੈਂ ਚੱਲ ਨਹੀਂ ਚਾਹੀਦਾ, ਘਰ ਦਾ ਨੰਬਰ ਵੀ ਦਿੰਦੀ, ਕੋਈ ਗੱਲ ਨਹੀਂ ਕਰਦੀ, ਗੁਰਦਾਸ ਦੀ ਕੋਈ ਗੱਲ ਨਹੀਂ। ਆ ਗੁਰਦਾਸਪੁਰ ਲਾਗੇ ਪਿੰਡ ਦੱਸਿਆ ਇਹ ਕੀ ਕਰਾਇਆ ਬਟਾਲਾ ਕੀ ਆ ਉਹ।
ਫਿਰ ਛਾਲ ਮਾਰਤੇ, ਫਿਰ ਕੱਢਿਆ ਕਿੰਨਾ ਨੇ?
ਹਾਂਜੀ, ਉਹ ਕੱਢਿਆ ਹੁਣੇ ਮੈਂ ਤੇ ਇਹਨੇ ਕੱਢਿਆ, ਦੋਵੇਂ ਨੇ ਇੱਥੇ ਆ ਕੇ ਹੋਰ ਕਿੰਨੇ ਕੱਢਣਾ ਸੀ?
ਕੱਢਿਆ ਕਿੰਨਾ ਨੇ ਬਾਹਰ?
ਅਸੀਂ ਨਹੀਂ ਦੱਸਿਆ ਪੁਲਿਸ ਨੂੰ, ਅਸੀਂ ਕੀ ਦੱਸਣਾ ਹੈਗਾ ਵੀ ਅਸੀਂ ਤੇ ਆ ਚੱਕਰ 'ਚ ਪੈਂਦੇ ਨਹੀਂ, ਮੁੜ ਕੇ ਪੁੱਛ ਕੇ ਪਤਾ ਕਿੰਨੀ ਹੁੰਦੀ ਆ।
ਭਾਈ ਨਾ ਜਸ਼ਪਾਲ ਜੀ, ਮੈਂ ਧਾਰੀਵਾਲ ਲੋਕਲ ਹੀ। ਮੈਂ ਸਰ ਆਪਣੇ ਨਹਿਰ ਤੋਂ ਫਰੂਟ ਲੈ ਰਿਹਾ ਸੀ ਲੱਖੇ ਦੁਕਾਨ ਤੋਂ ਤੇ ਵੇਖਦੇ ਵੇਖਦੇ ਕੁੜੀ ਨੇ ਛਾਲ ਮਾਰੀ ਆ ਤੇ ਅੱਗੇ ਹੀ ਆਏ ਆ, ਫਿਰ ਅੱਗੇ ਤੱਕ ਗਏ ਆ, ਸਾਨੂੰ ਪਤਾ ਲੱਗਾ। ਫਿਰ ਸਾਹਮਣੇ ਆਵਾਜ਼ ਪੀਰ ਬਾਬੇ ਦੀ ਜਗ੍ਹਾ ਤੋਂ ਆਈ ਆ ਵੀ ਕੁੜੀ ਉਸ ਕਿਨਾਰੇ ਤੇ ਲੱਗੀ ਆ। ਉਸ ਟਾਈਮ ਮੈਂ ਆਪਣੀ ਬਾਈ ਚੱਪਲ ਚੁੱਪਲ ਲਾਈ ਤੇ ਮੈਂ ਦਵਾ ਦਵਾ ਨਹਿਰ ਦੇ ਥੱਲੇ ਗਿਆ ਵਾਂ ਤੇ ਕੁੜੀ ਨੂੰ ਤੇ ਮੇਰੇ ਨਾਲ ਸ਼ੋਕ ਮਾਰੀ, ਅਸੀਂ ਦੋਨਾਂ ਕੁੜੀ ਨੂੰ ਫੜ ਕੇ ਤੇ ਉੱਪਰ ਲਿਆਂਦਾ।
ਕੋਈ ਸ਼ੀਸ਼ਾ ਕੋਈ ਬਚਾਇਆ?
ਹਾਂਜੀ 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 ਬਚਾ ਜੀ।
ਬਚਾ ਹੋ ਗਿਆ ਕੋਈ? ਪੁਲਿਸ ਨੂੰ ਕੀਤੀ ਇਤਲਾਹ?
ਅਸੀਂ ਇਹੀ ਭਾਈ ਕੁਛ ਨਹੀਂ ਕੀਤਾ, ਸਾਰੇ ਪੋਤੇ ਨੇ ਕਰਮਚਾਰੀ ਸਾਰੇ ਬੈਠੇ ਹੋਏ ਨੇ ਕਿ ਆਪੇ ਇਤਲਾਹ ਕਰ ਦਿੰਦੇ ਆ ਕਿ ਪੁਲਿਸ ਆਉਂਦੀ ਤਾਂ ਆਪੇ ਬਾਕੀ ਕਾਰਵਾਈ ਅੱਗੇ ਕਰਦੀ ਹੈ।
ਕੈਪਟਨ ਸ਼ਰਮਾ ਜੀ, ਇਹ ਬੇਟੀ ਬੈਠੀ ਸੀ ਉੱਥੇ ਰੋਣ ਡਈ ਸੀ ਤੇ ਮੈਂ ਇਹਨੂੰ ਪੁੱਛਿਆ ਕਿ ਬੇਟੀ ਕਿਉਂ ਰੋਣ ਡਈ ਆ, ਤੇ ਕਹਿੰਦੀ ਕੋਈ ਮੈਨੂੰ ਪ੍ਰੋਬਲਮ ਨਹੀਂ। ਤੇ ਇੱਕ ਦਿਨ ਪਹਿਲਾਂ ਵੀ, ਦੋ ਤਿੰਨ ਦਿਨ ਪਹਿਲਾਂ ਵੀ ਆਈ ਸੀ, ਕਹਿੰਦੀ ਮੈਂ ਗੁਰਦਾਸਪੁਰ ਜਾਣਾ ਵਾ। ਤੇ ਅੱਜ ਥੋੜੀ ਦੇਰ ਬਾਅਦ ਮੈਂ ਇਹਨੂੰ ਪੁੱਛਿਆ ਵੀ ਆ ਕਿ ਕੋਈ ਪ੍ਰੋਬਲਮ ਦੱਸੋ, ਇਹਨੇ ਕੋਈ ਦੱਸਿਆ ਨਹੀਂ ਹੈਗਾ। ਤੇ ਮੈਂ ਥੋੜੀ ਦੇਰ ਪਰਾਂ ਗਿਆ ਵਾਂ ਤੇ ਉਹਨੇ ਦੇ ਆ ਕੇ ਨੇ ਛਾਲ ਮਾਰ ਦਿੱਤੀ ਆ। ਇਹਦੇ ਕੋਲ ਮੋਬਾਈਲ ਸੀ ਇੱਕ, ਇੱਕ ਇਹਦੇ ਕੋਲ ਮਠਿਆਈ ਦਾ ਡੱਬਾ ਸੀ। ਤੇ ਇਹ ਸਾਰੇ ਲੋਕ ਇਕੱਠੇ ਹੋ ਗਏ ਆ ਤੇ ਇੱਥੇ ਇਹਨੂੰ ਬਾਹਰ ਕੱਢਿਆ ਵਾ ਤੇ ਇਹ ਲੜਕੀ ਪਰੇਸ਼ਾਨ ਆ ਤੇ ਆਪਣਾ ਪਿੰਡ ਬਥਾਲਾ ਦੱਸ ਰਹੀ ਹੈਗੀ।
ਕਿੱਥੇ ਕਿੱਥੇ ਬੈਠੀ ਸੀ ਸਵੇਰ?
ਇਹ ਇਹ ਨਹਿਰ ਦੇ ਪੁਲ ਤੇ ਬੈਠੀ ਹੋਈ ਸੀ।
ਸਵੇਰ ਦੀ ਬੈਠੀ?
ਹਾਂ, ਸਵੇਰ ਦੀ ਬੈਠੀ ਹੋਈ ਸੀ। ਤੇ ਇਹਨੂੰ ਮੈਂ ਪੁੱਛਿਆ ਵੀ ਆ ਕਿ ਬੇਟੇ ਕੋਈ ਪ੍ਰੋਬਲਮ ਦੱਸ, ਤੇ ਇਹਨੇ ਬੇਟੀ ਨੇ ਕਹਿੰਦੀ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਮੈਂ ਇਹਨੂੰ ਪੁੱਛਿਆ ਕਿ ਤੂੰ ਰੋਟੀ ਖਾਣੀ ਆ ਜਾਂ ਤੈਨੂੰ ਪੈਸੇ ਚਾਹੀਦੀ ਆ ਤੇ ਤੈਨੂੰ ਇਹ ਤੇਰੀ ਹੈਲਪ ਕਰਨੇ ਆ, ਤੇ ਪਰ ਇਹਨੇ ਦੱਸਿਆ ਕਿ ਕੋਈ ਮੈਨੂੰ ਪ੍ਰੋਬਲਮ ਨਹੀਂ ਹੈਗੀ ਹੈਗੀ। ਤੇ ਥੋੜੀ ਦੇਰ ਬਾਅਦ ਇਹਨੇ ਛਾਲ ਮਾਰ ਦਿੱਤੀ ਹੈਗੀ।
ਮੈਂ ਕੱਢ ਕੇ ਲਿਆਂਦਾ ਵਾ। ਮੇਰਾ ਨਾਂ ਅਸ਼ੋਕ ਕੁਮਾਰ।
ਕੀ ਗੱਲ ਹੋਈ ਹੈ?
ਇਹ ਤੇ ਫੇਰ ਦੀ ਉੱਥੇ ਬੈਠੀ ਦੀ ਆ। ਇਹ ਕਹਿਣ ਡਈ ਵੀ ਮੇਰੀ ਇੱਕ ਮਿੰਟ ਜਾ, ਉਹ ਕਹਿਣ ਡਈ ਵੀ ਮੈਂ ਕੋਈ ਮੁੰਡਾ ਵਾ ਉਹਦੇ ਨਾਲ ਪਿਆਰ ਕਰਨੀ ਆ ਫੇਰ ਦੀ। ਉਹ ਹੁਣ ਜਵਾਬ ਦੇ ਗਿਆ ਵਾ ਤੇ ਆਹ ਵਾਲਾ ਛਾਲ ਮਾਰਨ ਲਈ ਜੇ।
ਸਵੇਰ ਦੀ ਕਿੱਥੇ ਬੈਠੀ ਸੀ?
ਉਹ ਝਾੜ ਲਾ ਕੇ ਬੈਠੀ ਸੀ।
ਛਾਲ ਵੀ ਉੱਥੋਂ ਹੀ ਮਾਰੀ ਆ।
ਹੈ ਗੱਲਬਾਤ ਆਹੋ, ਮੈਂ ਉਹਨੂੰ ਪੁੱਛਿਆ ਤੇ ਅਸੀਂ ਤੇ ਕਹਿੰਦੇ ਜਾ ਚੱਲ ਜਾ ਘਰ ਨੂੰ ਆਪਣੇ। ਤੇ ਉਹ ਕਹਿੰਦੀ ਮੈਂ ਚੱਲ ਨਹੀਂ ਚਾਹੀਦਾ, ਘਰ ਦਾ ਨੰਬਰ ਵੀ ਦਿੰਦੀ, ਕੋਈ ਗੱਲ ਨਹੀਂ ਕਰਦੀ, ਗੁਰਦਾਸ ਦੀ ਕੋਈ ਗੱਲ ਨਹੀਂ। ਆ ਗੁਰਦਾਸਪੁਰ ਲਾਗੇ ਪਿੰਡ ਦੱਸਿਆ ਇਹ ਕੀ ਕਰਾਇਆ ਬਟਾਲਾ ਕੀ ਆ ਉਹ।
ਫਿਰ ਛਾਲ ਮਾਰਤੇ, ਫਿਰ ਕੱਢਿਆ ਕਿੰਨਾ ਨੇ?
ਹਾਂਜੀ, ਉਹ ਕੱਢਿਆ ਹੁਣੇ ਮੈਂ ਤੇ ਇਹਨੇ ਕੱਢਿਆ, ਦੋਵੇਂ ਨੇ ਇੱਥੇ ਆ ਕੇ ਹੋਰ ਕਿੰਨੇ ਕੱਢਣਾ ਸੀ?
ਕੱਢਿਆ ਕਿੰਨਾ ਨੇ ਬਾਹਰ?
ਅਸੀਂ ਨਹੀਂ ਦੱਸਿਆ ਪੁਲਿਸ ਨੂੰ, ਅਸੀਂ ਕੀ ਦੱਸਣਾ ਹੈਗਾ ਵੀ ਅਸੀਂ ਤੇ ਆ ਚੱਕਰ 'ਚ ਪੈਂਦੇ ਨਹੀਂ, ਮੁੜ ਕੇ ਪੁੱਛ ਕੇ ਪਤਾ ਕਿੰਨੀ ਹੁੰਦੀ ਆ।
ਭਾਈ ਨਾ ਜਸ਼ਪਾਲ ਜੀ, ਮੈਂ ਧਾਰੀਵਾਲ ਲੋਕਲ ਹੀ। ਮੈਂ ਸਰ ਆਪਣੇ ਨਹਿਰ ਤੋਂ ਫਰੂਟ ਲੈ ਰਿਹਾ ਸੀ ਲੱਖੇ ਦੁਕਾਨ ਤੋਂ ਤੇ ਵੇਖਦੇ ਵੇਖਦੇ ਕੁੜੀ ਨੇ ਛਾਲ ਮਾਰੀ ਆ ਤੇ ਅੱਗੇ ਹੀ ਆਏ ਆ, ਫਿਰ ਅੱਗੇ ਤੱਕ ਗਏ ਆ, ਸਾਨੂੰ ਪਤਾ ਲੱਗਾ। ਫਿਰ ਸਾਹਮਣੇ ਆਵਾਜ਼ ਪੀਰ ਬਾਬੇ ਦੀ ਜਗ੍ਹਾ ਤੋਂ ਆਈ ਆ ਵੀ ਕੁੜੀ ਉਸ ਕਿਨਾਰੇ ਤੇ ਲੱਗੀ ਆ। ਉਸ ਟਾਈਮ ਮੈਂ ਆਪਣੀ ਬਾਈ ਚੱਪਲ ਚੁੱਪਲ ਲਾਈ ਤੇ ਮੈਂ ਦਵਾ ਦਵਾ ਨਹਿਰ ਦੇ ਥੱਲੇ ਗਿਆ ਵਾਂ ਤੇ ਕੁੜੀ ਨੂੰ ਤੇ ਮੇਰੇ ਨਾਲ ਸ਼ੋਕ ਮਾਰੀ, ਅਸੀਂ ਦੋਨਾਂ ਕੁੜੀ ਨੂੰ ਫੜ ਕੇ ਤੇ ਉੱਪਰ ਲਿਆਂਦਾ।
ਸ਼ੀਸ਼ਾ ਤੋਂ ਬਚਾਇਆ?
ਹਾਂਜੀ।
ਬਚਾ ਹੋ ਗਿਆ ਕੋਈ?
ਹਾਂਜੀ ਹਾਂਜੀ ਬਚਾ ਜੀ।
ਪੁਲਿਸ ਨੂੰ ਕੀਤੀ ਇਤਲਾਹ?
ਆਈ ਆਈ ਭਾਈ, ਕੁਛ ਨਹੀਂ ਕੁਛ ਲਾ ਸਾਰੇ ਪੁਲਿਸ ਦੇ ਨੇ ਕਰਮਚਾਰੀ ਸਾਰੇ ਬੈਠੇ ਹੋਏ ਨੇ ਕਿ ਆਪੇ ਇਤਲਾਹ ਕਰ ਦਿੰਦੇ ਆ ਕਿ ਪੁਲਿਸ ਆਉਂਦੀ ਤਾਂ ਆਪੇ ਬਾਕੀ ਕਾਰਵਾਈ ਅੱਗੇ ਕਰਦੀ ਹੈ।
ਕੈਪਟਨ ਸ਼ਰਮਾ ਜੀ। ਇਹ ਬੇਟੀ ਬੈਠੀ ਸੀ ਉੱਥੇ, ਰੋਣ ਡਈ ਸੀ ਤੇ ਮੈਂ ਇਹਨੂੰ ਪੁੱਛਿਆ ਕਿ ਬੇਟੀ ਕਿਉਂ ਰੋਣ ਡਈ ਆ? ਤੇ ਕਹਿੰਦੀ ਕੋਈ ਮੈਨੂੰ ਪ੍ਰੋਬਲਮ ਨਹੀਂ। ਤੇ ਇੱਕ ਦਿਨ ਪਹਿਲਾਂ ਵੀ, ਦੋ ਤਿੰਨ ਦਿਨ ਪਹਿਲਾਂ ਵੀ ਆਈ ਸੀ, ਕਹਿੰਦੀ ਮੈਂ ਗੁਰਦਾਸਪੁਰ ਜਾਣਾ ਵਾਂ। ਤੇ ਅੱਜ ਥੋੜੀ ਦੇਰ ਬਾਅਦ ਮੈਂ ਇਹਨੂੰ ਪੁੱਛਿਆ ਵੀ ਆ ਕਿ ਕੋਈ ਪ੍ਰੋਬਲਮ ਦੱਸੋ, ਇਹਨੇ ਕੋਈ ਦੱਸਿਆ ਨਹੀਂ ਹੈਗਾ। ਤੇ ਮੈਂ ਥੋੜੀ ਦੇਰ ਪਰਾਂ ਗਿਆ ਵਾਂ ਤੇ ਉਹਨੇ ਦੇ ਆ ਕੇ ਨੇ ਛਾਲ ਮਾਰ ਦਿੱਤੀ ਆ। ਇਹਦੇ ਕੋਲ ਮੋਬਾਈਲ ਸੀ ਇੱਕ, ਇੱਕ ਇਹਦੇ ਕੋਲ ਮਠਿਆਈ ਦਾ ਡੱਬਾ ਸੀ। ਤੇ ਇਹ ਸਾਰੇ ਲੋਕ ਇਕੱਠੇ ਹੋ ਗਏ ਆ ਤੇ ਇੱਥੇ ਇਹਨੂੰ ਬਾਹਰ ਕੱਢਿਆ ਵਾ ਤੇ ਇਹ ਲੜਕੀ ਪਰੇਸ਼ਾਨ ਆ ਤੇ ਆਪਣਾ ਪਿੰਡ ਬਥਾਲਾ ਦੱਸ ਰਹੀ ਹੈਗੀ।
ਕਿੱਥੇ ਕਿੱਥੇ ਬੈਠੀ ਸੀ ਇਸ ਵੇਲੇ?
ਇਹ ਇਹ ਨਹਿਰ ਦੇ ਪੁਲ ਤੇ ਬੈਠੀ ਹੋਈ ਸੀ।
ਸੀਟ ਤੇ ਬੈਠੀ?
ਹਾਂ, ਸਵੇਰ ਦੀ ਬੈਠੀ ਹੋਈ ਸੀ। ਤੇ ਇਹਨੂੰ ਮੈਂ ਪੁੱਛਿਆ ਵੀ ਆ ਕਿ ਬੇਟੇ ਕੋਈ ਪ੍ਰੋਬਲਮ ਦੱਸ, ਤੇ ਇਹਨੇ ਬੇਟੀ ਨੇ ਕਹਿੰਦੀ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਮੈਂ ਇਹਨੂੰ ਪੁੱਛਿਆ ਕਿ ਤੂੰ ਰੋਟੀ ਖਾਣੀ ਆ ਜਾਂ ਤੈਨੂੰ ਪੈਸੇ ਚਾਹੀਦੀ ਆ ਤੇ ਤੈਨੂੰ ਇਹ ਤੇਰੀ ਹੈਲਪ ਕਰਨੇ ਆ, ਤੇ ਪਰ ਇਹਨੇ ਦੱਸਿਆ ਕਿ ਕੋਈ ਮੈਨੂੰ ਪ੍ਰੋਬਲਮ ਨਹੀਂ ਹੈਗੀ ਹੈਗੀ ਤੇ ਥੋੜੀ ਦੇਰ ਬਾਅਦ ਇਹਨੇ।